ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਲੋ ਜੀ, ਆਪਾਂ ਲੋਕਵਾਜ਼ ਦੀ ਆਪਾਂ ਪੋਡਕਾਸਟ ਵੇਖਣ ਦੇ ਸੀਗੇ।
ਕਲਾ ਦੇ ਵਿੱਚ ਰੱਖੇ। ਹਾਂਜੀ, ਉਹਦਾ ਅੱਜ PART 3 ਵੇਖਾਂਗੇ।
ਤੇ ਵੀਰੇ ਅੱਛਾ ਬਹੁਤ ਘੈਂਟ ਗੱਲਾਂ ਕਰਦਾ ਯਾਰ, ਸਿੱਧਾ ਵੀਰਾ ਹੈ, ਠੀਕ ਹੈ, ਸਿੱਧੀਆਂ ਹੀ ਗੱਲਾਂ।
ਹਾਂ, ਗੱਲਾਂ। ਅੱਛਾ, ਪਹਿਲੇ ਵਾਲੀ ਜਿਹੜਾ ਅਸੀਂ ਪਹਿਲੇ ਦਿਨ ਵੇਖਿਆ ਸੀ, ਉਹਦੇ ਵਿੱਚ ਵੀ ਐਡਾ ਹਾਸਾ ਮਜ਼ਾਕ ਨਹੀਂ ਸੀ, ਲੇਕਿਨ ਜਿਹੜੀ ਕੱਲ ਵਾਲੀ ਵੇਖੀ ਸੀ, ਉਹਨੇ ਤਾਂ ਬਸ ਹੀ ਕਰਾ ਦਿੱਤੀ ਸੀ ਹੱਸਾ ਹੱਸਾ ਕੇ।
ਉਹ ਉਹਦੇ ਆਤੀ ਕਰਾਤੀ ਸੀਗੀ ਨਾ, ਬਿਲਕੁਲ। ਤੇ ਚਲਿਏ ਆਪਾਂ PART 3 ਇਹਦਾ ਵੇਖੀਏ।
ਚਲੋ ਚਲੋ ਜੀ।
ਤੇ ਉਹ ਕਈ ਵੀਰਿਆਂ ਨੇ ਆਪਣਾ ਮੈਸੇਜ ਵੀ ਕੀਤੇ ਸੀ ਨੇ ਕਿ ਸਾਡੇ ਕੋਲ ਆਪਣਾ ਸਾਡੇ ਇਲਾਕੇ ਦੇ ਨੇ, ਠੀਕ ਹੈ, ਤੇ ਬਹੁਤ ਸਾਦੇ, ਉਹਨੇ ਕਿਹਾ ਬਹੁਤ ਘੈਂਟ ਬੰਦੇ ਨੇ ਯਾਰ, ਠੀਕ ਹੈ।
ਅੱਛਾ, ਚਲੋ
ਤੇ ਚਲੋ ਜੀ, ਪਹਿਲੇ ਦੇਖੀਏ।
ਚਲੋ ਜੀ।
ਨਾ।
ਚਲੋ ਮਾ thank you, ਤੁਹਾਡਾ ਧੰਨਵਾਦ। ਨਾ ਹੀ ਆਵੇ ਚੰਗਾ, ਹੁਣ ਤੇ ਪੱਕਾ ਹੀ ਹੋਣਾ ਜਦੋਂ ਹੋਇਆ, ਦੂਜਾ ਦੇ ਮਾੜਾ ਹੁੰਦਾ।
ਹੂੰ।
ਲਕਵਾ ਹੋ ਗਿਆ।
ਦੂਜਾ ਮਾੜਾ ਹੁੰਦਾ।
ਹਾਂਜੀ।
ਅੱਛਾ, ਇਹ ਮਤਲਬ ਤੁਸੀਂ ਮਾਝੇ 'ਚ ਕਿੱਥੋਂ ਕਿੱਥੋਂ ਤੱਕ ਪ੍ਰੋਗਰਾਮ ਲਾਏ ਹੋਣੇ ਆ?
ਮਾਝੇ 'ਚ ਮੈਂ ਬੜੀ ਕਿਰਪਾ ਜੀ ਤੁਹਾਡੀ, ਨਾ ਆਪਣਾ ਹੈਗਾ ਮਾਝੇ 'ਚ 20 ਕਿਲੋ ਦੀ ਰੇਂਜ 'ਚ ਆਪਾਂ ਚੱਲ ਜਾਈਦਾ, 20 ਕਿਲੋਮੀਟਰ। ਕੀ ਹੋਇਆ?
20 ਕਿਲੋਮੀਟਰ ਤਾਂ ਬਹੁਤ ਥੋੜਾ ਹੁੰਦਾ।
20 ਕਿਲੋਮੀਟਰ।
ਹਾਂਜੀ, 20 ਕਿਲੋਮੀਟਰ ਵਾਹਵਾ ਹੀ ਹੋ ਜਾਂਦਾ ਜੀ।
ਅੱਛਾ।
ਹਾਂਜੀ, ਜਿੱਦਾਂ ਇਹ ਮੈਂ ਅੰਮ੍ਰਿਤਸਰ ਸਾਹਿਬ, ਹਾਂਜੀ, ਫਿਰੋਜ਼ਪੁਰ, ਫਰੀਦਕੋਟ,
ਹੂੰ। ਤੇ 20 ਕਿਲੋਮੀਟਰ ਤੱਕ ਕਿੱਥੇ ਟੱਪ ਕੇ ਫਰੀਦਕੋਟ ਜੀ?
ਹਾਂਜੀ, ਤੇ ਇਹ ਇੱਧਰ ਲਾ ਲੂ ਇਹਦੇ ਜੀ ਪ੍ਰੋਗਰਾਮ ਕਦੇ ਕਦੇ।
ਫਰੀਦਕੋਟ ਤਾਂ 100 ਹੋਊਗਾ ਇੱਥੋਂ ਘੱਟੋ ਘੱਟ।
ਨਹੀਂ, ਮੈਂ ਫਰੀਦਕੋਟ ਲਾ ਕੇ ਆਇਆ ਜੀ, 2 ਸਾਲ ਹੋ ਗਏ ਪ੍ਰੋਗਰਾਮ ਲਾ ਕੇ ਆਇਆ।
ਅੱਛਾ,
ਹਾਂਜੀ, ਵਧੀਆ ਰਿਸਪੌਂਸ ਮਿਲਿਆ ਸੀ, ਪਰ ਬਾਅਦ ਚ ਨਹੀਂ ਕਿਸੇ ਨੇ ਕਿਹਾ, ਕਿਸੇ ਵੇਲੇ ਨਹੀਂ ਪ੍ਰੋਗਰਾਮ ਨਿਕਲਦਾ ਜੀ।
ਵਧੀਆ ਸਮਾਂ। ਨਹੀਂ ਨਿਕਲਦੇ, ਇੱਧਰ ਵੱਧ ਨਿਕਲਦੇ ਆ।
ਹਾਂਜੀ ਹਾਂਜੀ, ਇਹ ਤਾਂ ਮੇਰੇ ਏਰੀਏ 'ਚ ਨਿਕਲਦੇ ਜੀ ਜ਼ਿਆਦਾ।
ਹੂੰ।
ਹਾਂਜੀ,
ਇੱਕ ਤੁਹਾਡੀ ਬੋਲੀ ਦਾ ਵੀ ਫਰਕ ਹੁੰਦਾ ਨਾ, ਹਨਾ?
ਬੋਲੀ ਦਾ ਫਰਕ ਹੋ ਜਾਂਦਾ ਜੀ। ਹਾਂਜੀ
ਉਧਰ ਮਾਲਵੇ ਦੀ ਸਾਡੀ ਬੋਲੀ ਤੇ ਮਾਝੇ ਦੀ ਬੋਲੀ 'ਚ ਕਈ ਸ਼ਬਦਾਂ ਦਾ ਬੜਾ ਵੱਡਾ ਫਰਕ ਹੈ।
ਹਾਂਜੀ, ਉਹ ਕਈ ਵਾਰ ਫਿਰ ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਹੂੰ। ਕਿਹੜੇ ਕਿਹੜੇ ਸ਼ਬਦ ਤੁਹਾਨੂੰ ਲੱਗਦਾ ਵੀ ਜਿਹੜੇ ਐ ਨਹੀਂ ਚੰਗੇ ਲੱਗਦੇ?
ਨਹੀਂ ਨਹੀਂ, ਜਿੱਦਾਂ ਹੁਣ ਮੰਨ ਲਓ ਤੁਸੀਂ ਮੇਰੇ ਆਪਾਂ ਗੱਲਾਂ ਕਰਨ ਡਏ ਆ, ਕਈ ਵਾਰ ਮੈਂ ਹੁਣ ਆਪਣਾ ਗੁਣ ਗਾਉਣ ਕਰ ਆਪਣਾ ਆਪਣੇ ਜਿੱਦਾਂ ਹੁਣ ਤੁਹਾਨੂੰ ਕਈ ਵਾਰ ਮੇਰੀ ਬੋਲੀ ਵਧੀਆ ਨਹੀਂ ਲੱਗਣ ਡਈ ਹੋਣੀ ਕਈ।
ਹੂੰ। ਨਹੀਂ, ਵਧੀਆ ਲੱਗਦੀ ਹੈ, ਵਧੀਆ ਲੱਗਦੀ ਹੈ।
ਹਾਂਜੀ, ਵਧੀਆ ਤੁਹਾਡੀ ਮੈਨੂੰ ਵਧੀਆ ਲੱਗਣ ਡਈ, ਇੱਦਾਂ ਕਈ ਵਾਰ ਹੋ ਜਾਂਦਾ ਨਾ ਜੀ।
ਜਿਵੇਂ ਤੁਹਾਡੇ ਸਾਡੇ ਕਹਿੰਦੇ ਅੱਗੇ ਆਏ, ਤੁਹਾਡੇ ਅਗਾੜੀ ਕਹਿੰਦੇ ਆ ਨਾ, ਪਿੱਛੇ ਨੂੰ ਪਛਾੜੀ ਕਹਿੰਦੇ ਆ।
ਹੂੰ ਹਾਂਜੀ, ਫਰਕ ਆ ਜੀ।
ਤੁਹਾਡੇ ਕਈ ਸ਼ਬਦਾਂ ਦਾ ਬੜਾ ਵੱਡਾ ਫਰਕ ਹੈ।
ਸਾਡੇ ਆ ਜਾਂਦੇ ਗਾੜੀ ਗਾੜੀ ਤੁਰਿਆ ਜਾ, ਪਿੱਛੇ ਪਿੱਛੇ ਆ ਜਾ।
ਹੂੰ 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 ਹੂੰ
ਹਾਂਜੀ, ਤੁਹਾਡੇ ਮੋਹਰੇ ਮੋਹਰੇ, ਹਨਾ ਜੀ।
ਹਾਂ, ਮੋਰੇ ਮੋਰੇ ਕਹਿੰਦੇ, ਬਿਲਕੁਲ ਐਵੇਂ
ਮੋਰੇ ਮੋਰੇ ਵੀ ਕਹਿੰਦੇ, ਅੱਗੇ ਅੱਗੇ ਵੀ ਕਹਿੰਦੇ, ਗਾੜੀ
ਬਾਕੀ
ਮੋਰੇ ਅੱਗੇ ਅੱਗੇ।
ਗਾੜੀ ਵੀ ਕਹਿੰਦੇ, ਪਿਛਾੜੀ ਪਿਛਾੜੀ ਵੀ।
ਬੋਲੀ ਜਿਹੜੇ ਦੇਸ਼ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ।
ਹੂੰ
ਬਿਲਕੁਲ
ਜਿੱਥੋਂ ਦਾ ਰਹਿਣ ਵਾਲਾ ਕੋਈ ਉੱਥੇ ਲਈ ਉਹਦਾ ਉਹੀ ਸਵਰਗ ਹੈ ਜੀ।
ਹੂੰ
ਜਿੱਥੋਂ ਉਹਨੂੰ ਰੋਜੀ ਰੋਟੀ ਮਿਲਦੀ ਉਹਦੇ ਲਈ ਉਹ ਸਵਰਗ ਉਹਦਾ।
ਹੂੰ।
ਬਿਲਕੁਲ।
ਹਾਂਜੀ।
ਮੱਝ ਵਾਲੇ ਭੈੜੇ ਕਾਹਤੋਂ ਵੱਜਦੇ ਹੁੰਦੇ ਆ? ਕਹਿੰਦੇ ਭੈੜੇ ਹੁੰਦੇ ਸੁਭਾਅ ਦੇ, ਕਾਰਨ ਕੀ ਹੈ?
ਨਾ ਭਾਜੀ, ਅਸੀਂ ਨਹੀਂ ਭੈੜੇ, ਨਾ ਤੁਹਾਨੂੰ ਵਹਿਮ ਪਾਤਾ ਕਿਸੇ ਨੇ। ਮਾਝੇ ਵਾਲੇ ਬੰਦੇ ਬੜੇ ਨੇਕ ਆ ਤੇ ਘੈਂਟ ਬੰਦੇ ਜੀ, ਘੈਂਟ ਆ।
ਅੱਛਾ, ਨਹੀਂ ਉਹ ਕਹਿੰਦੇ ਵੀ ਥੋੜੇ ਸੁਭਾਅ ਦੇ ਭੈੜੇ ਹੁੰਦੇ ਆ ਮੱਝ ਵਾਲੇ, ਗੁੱਸੇਖੋਰ ਨਹੀਂ ਹੁੰਦੇ?
ਨਾ ਨਾ, ਬਹੁਤ ਬੀਬੇ ਮੁੰਡੇ ਵੇਖੋ ਜੀ, ਜੇ ਹੁਣ ਕਿਸੇ ਨੂੰ ਆਪਾਂ ਮਾਰਾਂਗੇ ਤੇ ਗਾੜੀਆਂ ਫਿਰ ਅਗਲੇ ਨੇ ਚੂੜੀਆਂ ਥੋੜ੍ਹੀਆਂ ਪਾਈਆਂ ਹੁੰਦੀਆਂ।
ਹਾਂ, ਇਹ ਤੇ ਗੱਲ ਹੈ ਬਿਲਕੁਲ।
ਹੂੰ
ਹਾਂਜੀ, ਇਸ ਕਰਕੇ ਹੁੰਦਾ ਨਾ ਵੀ ਜੇ ਕਿਸੇ ਨੂੰ ਵਾਧਾ ਨਹੀਂ ਕਰਦੇ, ਕਿਸੇ ਨਾਲ ਪਹਿਲ ਨਹੀਂ ਕਰਦੇ, ਪਹਿਲ ਨਹੀਂ ਕਰਦੇ, ਇਸ ਗੱਲੋਂ ਬੀਬੇ ਮੁੰਡੇ।
ਹੂੰ ਪਹਿਲ ਨਹੀਂ ਕਰਦੇ। ਹੂੰ।
ਹਾਂਜੀ।
ਭਾਊ ਕਹਿੰਦੇ ਤੁਹਾਨੂੰ? ਭਾਊ?
ਹਾਂਜੀ, ਭਾਜੀ, ਭਰਾ।
ਹਾਂ, ਭਾਊ ਕਹਿੰਦੇ ਨੇ।
ਭਾਊ ਵੀ ਕਹਿੰਦੇ ਵਾਲਾ।
ਭਾਜੀ, ਭਾਊ, ਵੱਡੇ ਭਾਈ ਨੇ।
ਹਾਂਜੀ
ਤੁਸੀਂ ਇੱਥੋਂ ਹੀ ਕਿ ਪਾਕਿਸਤਾਨ ਚੋਂ ਆਏ ਹੋਏ ਆ?
ਹਾਂਜੀ।
ਤੁਸੀਂ ਰਹਿਣ ਵਾਲੇ ਇੱਥੋਂ ਦੇ ਕਿ ਪਾਕਿਸਤਾਨ ਚੋਂ ਆਏ ਹੋਏ ਆ?
ਵੇਖੋ ਜੀ, ਜਿੱਥੋਂ ਤੱਕ ਗੱਲ ਇਹ ਆ ਵੀ ਇੱਥੋਂ ਦੇ ਰਹਿਣ ਵਾਲੇ ਨੇ।
ਵਧੀਆ ਕੀਤਾ ਘਰ ਦੇ ਤੁਹਾਨੂੰ ਸੀਰੀਅਸ ਨਹੀਂ ਲਿਆ ਹੋਵੇ।
ਉਹ ਵੇਖੋ ਜੀ, ਇੱਥੇ ਦੇ ਰਹਿਣ ਵਾਲੇ ਆ।
ਹਾਂਜੀ, ਨਹੀਂ ਤੇ ਉੱਧਰ ਘਲਾ ਦੇਣਾ ਸੀ, ਬੰਨਾ ਬਦਲ ਦੇਣਾ ਹੈ। ਪਾਕਿਸਤਾਨ ਛੱਡੋ ਇਹਨੂੰ।
ਆ ਗਿਆ ਤੇ ਪਾਕਿਸਤਾਨ ਇੱਥੋਂ ਕਿੰਨੀ ਕੁ ਦੂਰ ਰਹਿ ਜਾਂਦਾ?
ਹਾਂਜੀ, ਪਾਕਿਸਤਾਨ ਇੱਥੋਂ ਰਹਿ ਜਾਂਦਾ ਜੀ, ਬਾਰਡਰ ਤੇ ਹੀ ਆ ਜੀ,
ਨਹੀਂ, ਉਹ ਕਿੰਨੀ ਕੁ ਦੂਰ ਰਹਿ ਜਾਂਦਾ ਬਾਈ?
ਅਟਾਰੀ ਬਾਰਡਰ ਹੋਣਾ ਜੀ ਇੱਥੋਂ 40।
ਨਹੀਂ, ਆ ਨੇੜੇ ਵਾਲਾ ਕੋਈ ਆਇਆ ਤਾਂ ਨਹੀਂ ਹੋਣਾ ਵੀ ਅਟਾਰੀ ਜਾਣਾ ਆਪਾਂ, ਕੋਈ ਸਿੱਧਾ ਵੀ ਇੱਥੇ ਨੇੜੇ ਪੈਂਦਾ ਹੋਊਗਾ।
ਨਹੀਂ ਨਹੀਂ ਜੀ, ਉੱਧਰ ਦੀ ਜਾਣਾ ਪੈਂਦਾ ਜੀ, ਸਿੱਧਾ ਦੇ ਇੱਥੋਂ ਸਾਡਾ ਪਿੰਡ ਹੀ ਸਿੱਧਾ ਸਿੱਧਾ ਤੇ ਸਾਡਾ ਪਿੰਡ ਹੀ ਪੈਂਦਾ ਜੀ ਇੱਥੋਂ।
ਉੱਥੋਂ ਹੀ ਜਾਣਾ ਪੈਣਾ।
ਅੱਛਾ, ਨਹੀਂ ਉਹ ਤਰਨ
ਹਾਂਜੀ।
ਉਹ ਬਾਰਡਰ ਤੋਂ।
ਤਾਰਨ ਦੇ ਲਾਗੇ ਹੀ ਬਾਰਡਰ ਹੈ।
ਨਹੀਂ ਜੀ, ਤਰਨਤਾਰਨ ਆ ਵਾ ਜੀ, ਇੱਧਰ ਥੋੜੀ ਆ। ਅਸਲ 'ਚ ਧਰਤੀ ਦੇ ਚੱਕਰ ਆ ਨਾ, ਤੁਸੀਂ ਬਠਿੰਡੇ ਤੋਂ ਆਏ ਹੋ, ਤਦ ਕਰਕੇ ਤੁਹਾਨੂੰ ਆਹ ਲੱਗਣ ਤਰਨਾ।
ਹਾਂ ਬਿਲਕੁਲ, ਕਮਾਲ ਹੈ।
ਉਹ ਮਾਝਾ ਵਾਲੇ ਕਹਿੰਦੇ ਸੇਵਾ ਹੀ ਬਹੁਤ ਕਰਦੇ ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਨਾ, ਸੁਭਾਅ ਚ ਹੈ।
ਹਾਂਜੀ,
ਹੂੰ।
ਸੁਭਾਅ ਜੀ ਵਧੀਆ ਨੇ।
ਤੁਸੀਂ ਵੀ ਸਾਡੀ ਬਹੁਤ ਕੀਤੀ ਹੈ।
Thank you ਜੀ। ਨਹੀਂ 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 ਭਾਜੀ, ਨਾ ਨਾ, ਇੱਦਾਂ ਨਹੀਂ ਕਹਿਣਾ, ਇਹ ਤੁਹਾਡੇ ਕਰਮ ਹੀ।
ਹੂੰ ਹੂੰ
ਬਿਲਕੁਲ, ਇਹ ਤੇ ਗੱਲ।
ਅਸੀਂ ਕੌਣ ਆ ਜੀ? ਕੌਣ ਕਿਸੇ ਦਾ ਦਿੱਤਾ ਖਾਂਦਾ, ਕਰਮ ਖਿੱਚ ਕੇ ਲੈ ਆਉਂਦੇ ਆ ਜੀ।
ਹੂੰ
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਯਾਰ।
ਹਾਂਜੀ, ਬਾਕੀ ਗੱਲ ਇਹ ਆ ਵੀ ਵੇਖੋ, ਜਿੱਦਾਂ ਸਾਡੀ ਸਰਦਾਰੀ ਹੈ ਨਾ ਜੀ,
ਹੂੰ
ਇਹ ਸਰਦਾਰੀ ਸਾਡੀ ਸਰਦਾਰੀ ਰੱਬ ਨੇ ਸਾਨੂੰ ਦਿੱਤੀ ਆ, ਤੇ ਜਿਹੜਾ ਸਰਦਾਰ ਬਣ ਜਾਂਦਾ ਉਹ ਵੀ ਕਰਮਾਂ ਭਾਗਾਂ ਵਾਲਾ ਬੰਦਾ।
ਹੂੰ ਹੂੰ ਹੂੰ।
ਕਹਿੰਦੇ ਨੇ ਕਿਸੇ ਪਿੰਡ 'ਚ ਸਰਦਾਰ ਆਂਦੇ ਨੇ, ਤੁਸੀਂ ਗੱਲ ਸਰਦਾਰੀ ਮੱਝ ਵਾਲਿਆਂ ਦੀ ਕੀਤੀ ਆ, ਜੇ ਸਰਦਾਰ ਆਪਣੀ ਆਈ ਤੇ ਆ ਜਾਣ, ਤੁਹਾਨੂੰ ਪਤਾ ਘਿਓ ਦੇ ਘੜਿਆ ਰੁੜ ਜਾਣ, ਉਹਦੀ ਨਹੀਂ ਪਰਵਾਹ ਕਰਦੇ,
ਹੂੰ।
ਬਿਲਕੁਲ ਬਿਲਕੁਲ
ਨਹੀਂ ਕਰਦੇ,
ਹੈ ਨਾ ਜੀ। ਤੇ ਜੇ ਆ ਜਾਣ ਤੇ ਕਈ ਵਾਰ ਆਉਂਦਾ ਨਾ ਵੀ ਜੇ ਕੋਈ ਕਵੇ ਤੇ ਐਨ ਮਾਰ ਕੇ ਛੱਡਣਾ ਤੇ ਉਹ ਮਰਦੇ ਵੀ ਛੇਤੀ। ਕਹਿੰਦੇ ਨੇ ਕਿਸੇ ਪਿੰਡ ਵਿੱਚ ਹੜ੍ਹ ਆ ਗਿਆ, ਹੜ੍ਹ ਆ ਗਿਆ ਤੇ ਉਹਦੇ ਵਿੱਚ ਨਾ ਸਾਰਾ ਪਿੰਡ ਡੁੱਬਣ ਲੱਗ ਪਿਆ, ਸਾਰਾ ਪਿੰਡ ਡੁੱਬਣ ਲੱਗ ਪਿਆ।
ਹੂੰ ਹੂੰ
ਤੇ ਹੁਣ ਫੌਜੀ ਵੀਰ ਆਏ, ਫੌਜੀ ਵੀਰਾਂ ਨੇ ਹੈਲੀਕਾਪਟਰ ਰਾਹੀਂ ਰੱਸਾ ਸੁੱਟਿਆ।
ਹੂੰ ਹੂੰ
ਜਦੋਂ ਰੱਸਾ ਸੁੱਟਿਆ ਤੇ ਸਾਰੇ ਲਮਕ ਗਏ, ਸਾਰੀਆਂ ਬਰਾਦਰੀਆਂ, ਉਹਨਾਂ ਦੇ ਵਿੱਚ ਇੱਕ ਸਰਦਾਰ ਜੀ ਵੀ।
ਹੂੰ
ਜਦੋਂ ਸਾਰੇ ਰੱਸਾ ਸੁੱਟਿਆ ਤੇ ਸਾਰੇ ਚਿੰਬੜ ਕੇ ਰੱਸੇ ਨਾਲ, ਜਹਾਜ਼ ਤਾਂ ਗਿਆ।
ਹੂੰ
ਜਦੋਂ ਜਹਾਜ਼ ਤਾਂ ਗਿਆ ਤੇ ਫੌਜੀ ਜਹਾਜ਼ ਡੱਕੋ ਡੋਲੇ ਖਾਣ ਲੱਗ ਪਿਆ।
ਹੂੰ।
ਜਦੋਂ ਡੱਕੋ ਡੋਲੇ ਖਾਣ ਲੱਗ ਪਿਆ ਤੇ ਉਹ ਜਿਹੜਾ ਫੌਜੀ ਪਾਇਲਟ ਚਲਾਉਂਦਾ ਡਰਾਈਵਰ, ਉਹਨੇ ਆਖਿਆ ਵੀ ਗੱਲ ਸੁਣ ਲਓ ਮੇਰੀ, ਜਹਾਜ਼ ਨੇ ਸਾਰੇ ਨੇ ਥੱਲੇ ਡਿੱਗ ਪੈਣਾ ਜੇ, ਤੁਹਾਡੇ ਚੋਂ ਇੱਕ ਬੰਦੇ ਨੂੰ ਕੁਰਬਾਨੀ ਦੇਣੀ ਪੈਣੀ ਆ।
ਹੂੰ। ਹੂੰ।
ਹੁਣ ਭਾਜੀ ਥੱਲੇ ਮਰਨ ਨੂੰ ਫੇਰ ਕਿਹਦਾ ਜੀ ਕਰਦਾ ਜੀ?
ਹੂੰ।
ਹਾਏ ਹਾਏ
ਉਹ ਸਾਰੇ ਸੋਚੀ ਜਾਣ ਵੀ ਹੁਣ ਮਰਨ ਕਿਹੜਾ ਜਾਵੇ ਥੱਲੇ। ਉਹਨਾਂ ਦੇ ਵਿੱਚ ਇੱਕ ਸਰਦਾਰ ਜੀ ਸੀ, ਆਂਦਾ ਟੈਨਸ਼ਨ ਨਾ ਲਓ, ਮੈਂ ਜਾਊਂਗਾ ਥੱਲੇ।
ਹੂੰ। ਹੂੰ।
ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ ਵੀ ਏਡੀ ਵੱਡੀ ਕੁਰਬਾਨੀ ਦਊਗਾ।
ਹੂੰ।
ਆਂਦਾ ਹਾਂ ਘਬਰਾਓ ਨਾ, ਮੈਂ ਜਾਊਂਗਾ ਥੱਲੇ।
ਹੂੰ। ਹੂੰ।
ਤਦ ਕਰਕੇ ਆਂਦਾ ਵੀ ਮੈਂ ਕਿਹੜਾ ਦੁਨੀਆ ਦੇ ਵਾਪਸ ਆਉਣਾ, ਹੁੰਦਾ ਹੀ ਆ ਜੀ, ਮੈਂ ਕਿਹੜਾ ਦੁਨੀਆ ਦੇ ਵਾਪਸ ਆਉਣਾ, ਇੱਕ ਮੇਰੇ ਨਾਂ ਦੀ ਤਾੜੀ ਮਾਰ ਦਿਓ।
ਹੂੰ।
ਬਸ ਰੱਸਾ ਛੱਡ ਕੇ ਤਾੜੀ ਮਾਰੀ ਜੀ ਸਰਦਾਰ ਜੀ।
ਹਾਏ ਹਾਏ, ਤਾੜੀ।
ਹੁਣ ਮਰਨਾ ਥੋੜੀ ਸਿੱਖਿਆ ਜੀ, ਕਿਹੜਾ ਦਿਮਾਗ ਤੋਂ ਵੀ ਕੰਮ ਲੈ ਲਈਦਾ ਜੀ। ਤਦ ਕਰਕੇ
ਧੰਨਵਾਦ।
ਹਾਂਜੀ, ਉਹਨਾਂ ਰੱਸਾ ਛੱਡ ਕੇ ਤਾੜੀ ਮਾਰੀ।
ਅੱਛਾ ਯਾਰ, ਗੱਲ ਕਸਮੇ ਏਡੀ ਸੀਰੀਅਸ ਹੋ ਕੇ ਮੈਂ ਗੱਲ ਸੁਣਨ ਡਿਆ ਸੀ ਕਿ ਕਿੱਡੀ ਕੁ ਵੱਡੀ ਗੱਲ ਹੈ। ਕਹਿੰਦਾ ਐਂਡ 'ਚ ਮੇਰੇ ਨਾਮ ਦੀ ਇੱਕ ਤਾੜੀ ਮਾਰ ਦਿਓ।
ਜਿੰਨਾ ਜਿੰਨਾ ਨੇ ਮਾਰ ਕੇ ਠੱਪ ਠੱਪ ਥੱਲੇ ਡੇਗਦੇ, ਕਹਿੰਦਾ ਮਰਨਾ ਹੀ ਥੋੜੀ ਸਿੱਖਿਆ, ਅਕਲ ਨਾਲ ਹੀ ਕੰਮ ਲੈਣੀ ਪੈਂਦੀ ਹੈ।
ਕਮਾਲ ਹੈ ਯਾਰ, ਕਮਾਲ।
ਹਾਏ ਰੱਬਾ ਮੇਰੇ। ਓਏ ਹੋਏ
ਕਹਿੰਦਾ ਜਿਹਨੇ ਜਿਹਨੇ ਤਾੜ ਰੱਸਾ ਫੜਿਆ ਹੈ ਨਾ, ਉਹਨੇ ਤਾੜੀ, ਉਹ ਪਏ ਜਾਂਦੇ ਨੇ ਥੱਲੇ।
ਓਏ ਹੋਏ ਹੋਏ ਹੋਏ।
ਤੋਬਾ ਤੋਬਾ।
ਉਹ ਥੱਲੇ ਜਾ ਵੜੇ।
ਹਾਂਜੀ, ਤੇ ਬਾਕੀ ਵਧੀਆ ਵਾ, ਤੁਹਾਡਾ ਵੀ ਸੁਭਾਅ ਬਹੁਤ ਵਧੀਆ ਲੱਗਾ ਮੈਨੂੰ, ਜਿਹੜੇ ਤੁਸੀਂ ਕਰਨ ਡਏ ਜੀ। ਕੋਈ ਮਤਲਬ ਕਿ ਉਹੋ ਜਿਹੀ ਚੀਜ਼ ਨਹੀਂ ਪੁੱਛੀ ਕੰਟਰੋਵਰਸੀ ਜਿਹਦੇ ਵਿੱਚ ਆਵੇ।
ਹਾਂ।
ਹੂੰ।
ਔਰ ਪੱਤਰਕਾਰੀ ਉਹੀ ਹੁੰਦਾ ਜੀ ਜਿਹੜਾ ਬੰਦਾ, ਹੁਣ ਮੈਂ ਬੰਦਾ ਦੇਸੀ ਆ, ਹੁਣ ਤੁਸੀਂ ਮੈਨੂੰ ਉਹੋ ਜਿਹੇ ਸਵਾਲ ਪੁੱਛੀ ਜਾਓ ਤੇ ਕਿਤੇ ਕਿਤੇ ਤੇ ਨਿਕਲ ਹੀ ਆਉਂਦੇ ਆ, ਪੁੱਠਾ ਸਵਾਲ ਨਿਕਲ ਆਉਂਦਾ।
ਹੂੰ। ਕਿਹੜਾ ਕਿਹੜਾ ਸਵਾਲ ਤੁਹਾਨੂੰ ਲੱਗਦਾ ਜਿਹੜੇ ਤੁਹਾਨੂੰ ਨਹੀਂ ਪੁੱਛਣੇ ਚਾਹੀਦੇ ਸੀ?
ਮੈਨੂੰ ਸਵਾਲ ਤੁਸੀਂ ਕੋਈ ਵਧੀਆ ਪੁੱਛੇ ਸਾਰੇ।
ਉਹ ਕਿਹੜਾ ਲੱਗਦਾ ਵੀ ਆਹ ਨਹੀਂ, ਆਹ ਤਾਂ ਆਹ?
ਸਿਆਸੀ ਤੌਰ ਤੇ ਨਹੀਂ ਤੁਸੀਂ ਪੁੱਛਿਆ ਕੋਈ, ਸਿਆਸੀ ਤੌਰ ਤੇ ਨਹੀਂ ਕੋਈ ਪੁੱਛਿਆ, ਪੁੱਛਣਾ ਵੀ ਨਹੀਂ ਚਾਹੀਦਾ।
ਹੈਂ? ਸਿਆਸੀ ਤੋਂ ਕੀ ਲੈਣਾ ਆਪਾਂ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ। ਇੱਦਾਂ ਤੁਸੀਂ ਐਂਟਰਟੇਨਮੈਂਟ ਵਾਲੇ ਬੰਦੇ ਆਪਾਂ।
ਅੱਛਾ, ਤੁਸੀਂ ਐਕਟਿੰਗ ਵੀ ਕਰਦੇ ਹੋ?
ਹਾਂਜੀ, ਐਕਟਿੰਗ ਕਰਦਾ ਜੀ।
ਕਿਹੜੀਆਂ ਕਿਹੜੀਆਂ, ਮਤਲਬ ਟੈਲੀ ਫਿਲਮਾਂ ਕਰਦੇ ਹੋ? ਟੈਲੀ ਫਿਲਮਾਂ, ਠੀਕ ਹੈ।
ਹਾਂਜੀ, ਟੈਲੀ ਫਿਲਮਾਂ ਕਰਦਾ ਜੀ।
ਉਹ 'ਚ ਫਿਰ ਕੀ ਰੋਲ ਹੁੰਦਾ ਤੁਹਾਡਾ?
ਉਹਦੇ 'ਚ ਇੱਕ ਵਾਰ ਮੈਨੂੰ ਭੂਤ ਦਾ ਦਿੱਤਾ ਸੀ ਰੀਅਲ ਭਾਜੀ,
ਭੂਤ ਦਾ ਕਾਹਤੋਂ?
ਵੈਸੇ ਹੀ ਜਿੱਦਾਂ ਹੀ ਸ਼ਕਲ ਵੇਖ ਕੇ। ਤੇ ਫਿਰ ਮੁੜ ਕੇ ਇੱਕ ਗੁੰਡੇ ਦਾ ਦਿੱਤਾ ਸੀ, ਗੁੰਡੇ ਦਾ ਦੋ ਤਿੰਨ ਫਿਲਮਾਂ 'ਚ ਆਇਆ ਮੈਂ।
ਅੱਛਾ। ਹੂੰ।
ਹਾਂਜੀ।
ਹੀਰੋ ਦਾ?
ਨਹੀਂ, ਹੀਰੋ ਦਾ ਘੱਟ ਹੀ ਮਿਲਿਆ। ਹਾਂਜੀ, ਸਾਈਡ ਹੀਰੋ ਦਾ ਨਹੀਂ ਉਹਨਾਂ ਦਿੱਤਾ ਕਦੀ।
ਹੈਂ?
ਕਹਿੰਦਾ ਸੈਡ ਹੀ ਹੁੰਦਾ।
ਸਾਈਡ ਹੀਰੋ ਦਾ ਨਹੀਂ ਕਦੀ ਰੋਲ ਦਿੱਤਾ, ਹੀਰੋ ਦਾ ਬਹੁਤ ਗੁੰਡੇ ਦਾ।
ਮਤਲਬ ਗੁੰਡੇ ਦਾ ਹੀ ਦਿੱਤਾ ਸੀ ਉਹਨਾਂ ਨੇ।
ਅੱਛਾ ਜੀ, ਠੀਕ ਹੈ, thank you.
ਹਾਂ, ਤੁਹਾਡੀ ਲੁੱਕ ਮਤਲਬ ਜਿਹੜੀ ਹੈ, ਜਿਵੇਂ ਹੁਣ ਅਮਰੀਸ਼ ਪੁਰੀ ਹੈ, ਉਹ ਇੱਕ ਜਾਇਦਾ ਸੀਗਾ ਤਾਂ ਉਹ ਮਤਲਬ ਗੁੰਡੇ ਦੇ ਰੋਲ, ਤੁਹਾਡੇ ਵੀ ਲੁੱਕ ਕਿਹੜੀ ਆ ਗੁੰਡੇ ਦੇ, ਮਤਲਬ ਕੋਈ ਡਾਇਲੌਗ ਹੈ ਕੋਈ ਤੁਹਾਡਾ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਗੁੰਡਿਆਂ ਵਾਲਾ, ਮਤਲਬ ਫਿਲਮ ਦਾ ਕੋਈ ਯਾਦ ਤੁਹਾਡੇ?
ਹੁਣ ਤੇ ਖੈਰ ਯਾਦ ਨਹੀਂ ਗਾ, ਪਰ ਨਹੀਂ ਦਿਮਾਗ 'ਚ ਹੁਣ।
ਹੂੰ ਹੂੰ ਤੁਸੀਂ ਫਿਲਮਾਂ ਵੇਖਦੇ ਰਹੇ ਆ?
ਹਾਂਜੀ, ਫਿਲਮਾਂ ਬਹੁਤ ਵੇਖੀਆਂ ਜੀ।
ਪੁਰਾਣੀਆਂ ਕਿ ਨਵੀਆਂ?
ਨਹੀਂ, ਦੋਨੋਂ ਵੇਖਣਾ, ਹੁਣ ਵੀ ਵੇਖਣਾ।
ਹੁਣ ਕਿਹੜੀ ਵੇਖੀ ਹੈ? ਹੁਣ ਇਹਦੇ ਵਿੱਚ ਕਿਹੜੀ ਦੇਖੀ ਹੈ?
ਹਾਂਜੀ, ਹੁਣ ਉਹ ਨਹੀਂ, ਛੱਡੋ ਨਾ, ਉਹ ਨਹੀਂ ਦੱਸਣ ਵਾਲੀ।
ਹੁਣੇ ਕਿਹੜੀ ਵੇਖੀ ਹੈ? ਤਾਂ ਇਹੋ ਜਿਹੀ ਕਿਹੜੀ ਦੇਖ ਲਈ?
ਉਹ ਹਿੰਦੀ।
ਹਿੰਦੀ ਸੀਗੀ?
ਹਾਂਜੀ, ਪੁਸ਼ਪਾ।
ਪੁਸ਼ਪਾ ਵੇਖੀ ਹੈ? ਤੇ ਉਹ ਦੱਸੀ ਕਾਹਦਾ ਨਹੀਂ, ਦੱਸਣੀ ਕਾਹਦਾ ਨਹੀਂ?
ਮੇਰਾ ਮਤਲਬ ਕਿ ਹੁਣ ਮੈਂ ਇੰਟਰਵਿਊ ਆਪਣੀ ਚੱਲਣ ਡਈ ਆ ਤੇ ਉਹ ਵੇਖਣ ਵਾਲੇ ਆਖਣਗੇ ਐਂਕਰ ਹੋ ਕੇ ਫਿਲਮਾਂ ਵੇਖਦਾ।
ਹਾਂ, ਤੇ ਫਿਲਮਾਂ ਦੇਖਣੀਆਂ ਹੁੰਦੀਆਂ ਕਰੋਗੇ
ਨਹੀਂ, ਮੈਂ ਫਿਰ ਤੁਹਾਨੂੰ ਪਤਾ ਇਹਨਾਂ ਚੱਕਰਾਂ 'ਚ ਨਹੀਂ, ਫਿਲਮਾਂ ਦੇ ਚੱਕਰ 'ਚ ਨਹੀਂ ਪੈਂਦਾ।
ਐਂਕਰ ਹੋ ਕੇ ਫਿਲਮਾਂ ਵੇਖਣਾ।
ਨਹੀਂ? ਇਹ ਕਾਰਨ ਕੀ? ਅਸੀਂ ਤਾਂ ਆਪ ਨੇ ਫਿਲਮਾਂ
ਹਾਂਜੀ, ਮੈਂ ਵੇਖਣਾ ਵਾ, ਪਰ ਮੈਂ ਮਤਲਬ ਜ਼ਿਆਦੀਆਂ ਨਹੀਂ ਵੇਖਦਾ, ਦਿਹਾੜੀ 'ਚ ਇੱਕ ਦਾ ਦਿਮਾਗ ਫਿਲਮਾਂ 'ਚ ਲੱਗਾ ਰਹਿੰਦਾ ਜੀ।
ਦਿਹਾੜੀ ਦੀਆਂ ਇੱਕ ਦੋ ਤਾਂ 6 ਘੰਟੇ ਹੋ ਗਏ
ਹਾਂਜੀ, ਇੰਨਾ ਕੁ ਟਾਈਮ ਕੱਢ ਲਈਦਾ ਜੀ।
ਫਿਲਮਾਂ ਵਾਸਤੇ।
ਹਾਂਜੀ,
ਅੱਛਾ, ਨਹੀਂ ਤੁਸੀਂ ਪਹਿਲਾਂ ਕਿਹੜੇ ਮਤਲਬ ਹੀਰੋ ਨੂੰ ਵੇਖ ਕੇ ਜਾਂ ਕਿਹੜੇ ਵਿਲਨ ਨੂੰ ਦੇਖ ਕੇ ਤੁਸੀਂ ਪ੍ਰਭਾਵਿਤ ਹੋਏ ਵੀ ਮੈਨੂੰ ਯਾਰ ਐਕਟਿੰਗ ਕਰਨੀ ਚਾਹੀਦੀ ਹੈ?
ਮੈਂ ਜਿਵੇਂ ਕਿ ਫਿਲਮ ਵੇਖੀ ਜਾਨੀ ਦੁਸ਼ਮਣ,
ਹੂੰ।
ਜਾਨੀ ਦੁਸ਼ਮਣ।
ਉਹਦੇ ਵਿੱਚ ਸੰਜੀਵ ਕੁਮਾਰ ਨੂੰ ਵੇਖ ਕੇ,
ਕਿਹੜਾ ਰੋਲ ਸੀ ਉਹਨਾਂ ਦਾ?
ਉਹ ਭੂਤ ਦਾ।
ਜਾਨੀ ਦੁਸ਼ਮਣ ਚ?
ਹਾਂਜੀ, ਜਾਨੀ ਦੁਸ਼ਮਣ ਸੰਜੀਵ ਕੁਮਾਰ ਦਾ ਭੂਤ ਦਾ, ਪੁਰਾਣੀ ਪੁਰਾਣੀ।
ਪੁਰਾਣੀ ਫਿਲਮ ਹੋਊਗੀ ਨਾ? ਅੱਛਾ, ਉਹ ਤੋਂ ਪ੍ਰਭਾਵਿਤ ਹੋਏ।
ਹਾਂਜੀ ਹਾਂਜੀ, ਉਹ ਤੋਂ ਪ੍ਰਭਾਵਿਤ ਹੋਏ।
ਉਹ ਤੋਂ ਬਾਅਦ ਨਵੀਆਂ ਫਿਲਮਾਂ 'ਚ ਕਿਹੜੀ ਫਿਲਮ 'ਚ ਕਿਹੜੀ ਤੋਂ
ਇਹ ਅਮਰੀਸ਼ ਪੁਰੀ ਹੋਣੀ।
ਉਹਨਾਂ ਤੋਂ ਪ੍ਰਭਾਵਿਤ ਹੋਏ?
ਹਾਂਜੀ, ਸ਼ਕਤੀ ਕਪੂਰ।
ਠੀਕ। ਸ਼ਕਤੀ ਕਪੂਰ ਵਾਲੇ ਦੇ ਰੋਲ ਤਾਂ ਵੈਸੇ ਦੂਜੇ ਬੜੇ ਨੈਗੇਟਿਵ ਹੁੰਦੇ ਸੀਗੇ ਵੀ।
ਹਾਂਜੀ, ਮਤਲਬ ਕਿ ਕੁੱਟ ਖਾਣ ਵਾਲੇ ਸੀ, ਆਪਾਂ ਨੂੰ ਵੀ ਰੋਲ ਇਹੋ ਜਿਹੇ ਮਿਲੇ ਆ।
ਹੂੰ। ਅੱਛਾ,
ਹਾਂਜੀ,
ਕੁੱਟ ਗਾਣ ਵਾਲੇ।
ਕੁੱਟਣਾ ਨਾ ਦਿੱਤਾ ਕਿਸੇ ਨੇ?
ਹੱਥ ਨਹੀਂ ਲਾਉਣ ਦਿੱਤਾ ਉੱਦਾਂ, ਉਹ ਤਾਂ ਤੁਹਾਨੂੰ ਪਤਾ ਹੀ ਆ, ਫਿਰ ਹੁੰਦਾ ਹੀ ਆ ਕੁੱਟ ਕਟਾਈਆ ਤੇ।
ਹੂੰ।
ਹਾਂਜੀ, ਬਾਕੀ ਫਿਲਮਾਂ ਹੁਣ ਛੱਡ ਗਏ ਆਪਾਂ, ਜੇ ਕੋਈ ਕਵੇ ਤੇ ਚਲੇ ਵੀ ਜਾਈਦਾ।
ਅੱਛਾ,
ਹਾਂਜੀ, ਜ਼ਿਆਦਾ ਨਹੀਂ ਜਾਈਦਾ ਕਿਉਂਕਿ ਜ਼ਿਆਦਾ ਹੁਣ ਕੰਮ 'ਚ ਬਿਜ਼ੀ ਹੋਈਦਾ ਜੀ।
ਯਾਰ ਬੜੀਆਂ ਸਿੱਧੀਆਂ
ਕੰਮ ਜੀ ਕੰਮ ਕੀ
ਹਾਂਜੀ,
ਗੱਲਾਂ ਕਰਦਾ ਹੈ।
ਕਰਦੇ ਹੋ?
ਇੰਟਰਵਿਊ ਕਾਹਦੀ ਲੈਣਾ ਜੀ?
ਤੁਹਾਡੇ ਕੰਮ ਕਹੀ ਆ ਨਾ,
ਹਾਂਜੀ, ਕੰਮ ਮੇਰਾ ਐਂਕਰਿੰਗ ਦਾ ਜੀ।
ਕੰਮ ਐਂਕਰਿੰਗ ਦਾ।
ਹਾਂਜੀ, ਨਹੀਂ ਹੁਣ ਨਹੀਂ ਜੀ, ਹੁਣ ਘਰ ਜਾਣਾ।
ਹੁਣ ਚੱਲੇ ਹੋ ਬਸ ਉੱਥੇ ਹੈ। ਅੱਛਾ, ਆਪਣਾ ਜਦੋਂ ਤੁਸੀਂ ਕੱਪੜੇ ਦਾ ਕੰਮ ਕਰਦੇ ਹੁੰਦੇ ਸੀ, ਠੀਕ ਹੈ, ਉਦੋਂ ਮਤਲਬ ਤੁਹਾਡੀ ਉਹ ਤਾਂ ਸੁਣ ਲਈ ਚੱਪਲਾਂ ਵਾਲੀ, ਕੱਪੜੇ ਵੇਲੇ ਤੁਹਾਡੀ ਕਿਵੇਂ ਹਾਕ ਦਿੰਦੇ ਹੁੰਦੇ ਸੀ?
ਹਾਂਜੀ ਹਾਂਜੀ, ਉਹੀ ਸੇਮ ਸੁਰ।
ਨਹੀਂ ਆਏ ਥੋੜੀ ਫਰਕ ਤਾਂ ਹੋਊ, ਕਦੇ ਦੋ ਦੋ ਲੋਕ ਤਾਂ ਨਹੀਂ ਸਰਦਾ।
ਨਹੀਂ, ਸੁਰ ਉਹੀ, ਬੜੇ ਬੜੇ ਵਧੀਆ ਰੈਡੀਮੇਡ ਕੱਪੜੇ ਆ ਇੰਨੇ ਤੇ ਹੋਰ ਮਹਾਰਾਜ ਕੀ ਕਹਿਣਾ ਹੁੰਦਾ।
ਕਿਵੇਂ? ਬਸ ਇਹਨੇ ਜੀ ਇਹਨੇ ਸਰ ਜਾਂਦਾ ਸੀਗਾ।
ਹਾਂਜੀ, ਇੰਨੇ ਚ ਸਰ
ਨਹੀਂ ਐ ਕਿਹੜੇ ਕੱਪੜੇ ਆ, ਕਿਹੜੀ ਚੀਜ਼ ਐ, ਨਹੀਂ ਦੱਸੀ ਕਦੇ।
ਨਹੀਂ ਜੀ, ਦੱਸ ਕੇ ਕੁੱਟ ਖਾਣੀ। ਕਈ ਪਰਸਨਲ ਹੁੰਦੇ ਕੱਪੜੇ, ਹੁਣ ਉੱਚੀ ਉੱਚੀ ਦੱਸਦਾ ਫਲਾਨਾ ਭਾਜੀ।
ਤੁਹਾਡੇ ਨਾਲ ਵੀ ਬਚਪਨ 'ਚ ਹੀ ਛਿੱਤਰ ਖਾਂਦਾ ਹੈ ਗਾਹਕਾਂ ਤੋਂ। ਹਾਂਜੀ ਭਾਈ, ਉਹ ਕਈ ਪਰਸਨਲ ਹੁੰਦੇ ਨਾ।
ਹੂੰ ਹੂੰ
ਨਹੀਂ,
ਹਾਂਜੀ, ਬਸ ਰੈਡੀਮੇਡ ਦਾ ਸਮਝ ਜਾਂਦੇ ਆ, ਲੇਡੀ ਵੀ ਸਮਝ ਜਾਂਦੇ, ਜੈਂਟਸ ਵੀ ਸਮਝਦੇ, ਬੱਚੇ ਵੀ ਸਮਝ ਜਾਂਦੇ।
ਹੂੰ। ਭਾਅ ਭੂ ਕਰਦੇ ਹੁੰਦੇ ਸੀਗੇ ਲੋਕ?
ਹਾਂਜੀ, ਕਰੀਦਾ ਜੀ। ਹੋਰ ਮੈਂ ਐਡਾ ਅਮੀਰ ਥੋੜ੍ਹੀ ਇੱਦਾਂ ਦੇ ਦਿੰਦਾ।
ਨਹੀਂ। ਅੱਛਾ।
ਹਾਂਜੀ, ਭਾ ਕਈ ਵਾਰ ਕਰੀਦਾ ਸੀ, ਜਿਵੇਂ ਕਿ ਮੈਨੂੰ 100 ਦਾ ਆਉਂਦਾ ਪੀਸ, 150 ਮੰਗੀਦਾ ਸੀ, 130 ਕੁ ਦਾ ਦੇ ਦਈਦਾ ਸੀ।
ਹੂੰ ਹੂੰ। ਮਤਲਬ ਆਏ ਘੱਟ ਭਾਅ ਜਿਹੜੇ ਘਟਾਉਂਦਾ ਵਧਾਉਂਦਾ ਵੱਧ ਕੌਣ ਹੁੰਦਾ? ਉਹ ਬੁੜੀਆਂ ਕਿ ਬੰਦੇ?
ਇਹ ਦੋਨੋਂ ਹੀ ਘਟਾ ਦਿੰਦੇ ਜੀ।
ਘਟਾ ਦਿੰਦੇ ਨੇ।
ਨਹੀਂ, ਉਹ ਵੱਧ ਕਿਹੜਾ ਤੋਲ ਮੋਲ ਵੱਧ ਕਿਹੜਾ ਕਰਦਾ?
ਹਾਂਜੀ, ਦੋਨੋਂ ਹੀ। ਇਹ ਭੈਣਾਂ ਕਹਿੰਦੀਆਂ ਹੁੰਦੀਆਂ ਜ਼ਿਆਦਾ, ਲੈ ਇੰਨੇ ਤੇ ਅਸੀਂ ਇੰਨੇ ਚ ਲੈ ਆਉਂਦੀਆਂ, ਤੇ ਉਹਦਾ ਸੰਮੂ ਦੀ ਮੰਮੀ ਨੇ ਇੰਨੇ ਚ ਲਿਆਂਦੇ ਸੀ, ਤੂੰ ਵੀਰ ਇੰਨੇ ਪੈਸੇ ਲਾਉਣ ਡਿਆ, ਉਦੋਂ ਕਹਿੰਦੇ ਹੁੰਦੇ ਸੀ।
ਉਦੋਂ ਫਿਰ ਕਹਿਣਾ ਪੈਂਦਾ।
ਹਾਂਜੀ, ਉਦੋਂ ਕਹਿਣਾ।
ਕਦੇ ਪੱਲਿਓਂ ਪਾ ਕੇ ਵੇਚਣਾ ਪੈਂਦਾ ਸੀ ਕਿ ਨਹੀਂ?
ਹਾਂਜੀ, ਨਾ ਉਹ ਕਾਹਤੋਂ ਵੇਚਣਾ ਜੀ, ਪੱਲਿਓਂ ਨਹੀਂ ਮੈਂ ਕਦੀ ਪਾਇਆ।
ਪੱਲਿਓਂ ਪਾ ਕੇ ਆਪਦੇ ਕਦੇ ਆਏ ਹੁੰਦੇ ਗਾਹਕ ਪੱਕਾ, ਯਾਰ ਚੱਲ ਦੇ ਦਿਓ ਅੱਜ ਇਹਨੂੰ, ਗਾਹ ਨੂੰ ਕੱਢ ਲਾਂਗੇ ਵਿੱਚੋਂ।
ਨਹੀਂ, ਉਹ ਵਿੱਚੋਂ ਕੱਢ ਹੀ ਲੈਂਦੇ ਸੀ ਆਪੇ, ਜੋ ਉਧਾਰ ਹੀ ਨਹੀਂ ਦੇਣਾ ਵਾਪਸ ਮੁੜ ਕੇ। ਕਈ ਵਾਰ ਉਧਾਰ ਬਹੁਤ ਮਰਿਆ ਸੀ ਮੇਰਾ, ਉਹਨਾਂ ਸਮਿਆਂ 'ਚ ਲੱਖ 1.5 ਲੱਖ ਰੁਪਈਆ ਮਰਿਆ ਸੀ।
ਉਹਨਾਂ ਸਮਿਆਂ 'ਚ
ਹਾਂਜੀ, ਉਹਨਾਂ ਸਮਿਆਂ 'ਚ ਉਹ ਵੀ ਮਰਿਆ ਕਦੇ ਤਾਂ ਮੈਂ ਗਿਆ ਹੀ ਨਹੀਂ ਉਹਨਾਂ ਕੋਲ, ਤੇ ਮਾਰਨਾ ਸੀ।
ਤੁਸੀਂ ਕਾਹਤੋਂ ਨਹੀਂ ਗਏ ਫਿਰ ਵਾਪਸ?
ਹਾਂ, ਇਹ ਵੀ ਗੱਲ।
ਮੇਰਾ ਫਿਰ ਇੱਧਰ ਚੱਲ ਗਿਆ ਜੀ ਕੰਮ।
ਪੈਸੇ ਤਾਂ ਲੈਣੇ ਸੀ ਆਪਦੇ।
ਹਾਂਜੀ, ਇੱਧਰ ਮਹਾਰਾਜ ਨੇ ਚਲਾਤਾ।
ਨਹੀਂ, ਪੈਸੇ ਤਾਂ ਉਹਨਾਂ ਤੋਂ ਲੈਣੇ ਸੀ ਫਿਰ ਆਪਦੀ ਤੇ ਦੱਬੇ।
ਨਹੀਂ ਹੁਣ ਸਰ 50-50 ਰੁਪਈਏ ਕਿਹੜਾ ਕਰਾਉਂਦਾ ਫਿਰ, ਕਿਸੇ ਕੋ 50 ਲੈਣੇ, ਕਿਸੇ ਕੋ 70 ਲੈਣੇ।
ਅੱਛਾ, ਆਏਂ ਕਰਕੇ ਹੀ ਦੱਬੇ ਗਏ ਪੈਸੇ।
ਹਾਂਜੀ, ਇੱਦਾਂ ਕਰਕੇ।
ਠੀਕ ਹੈ।
ਹਾਂਜੀ, 40 20 ਕੁ ਪਿੰਡ ਸੀ, ਤੇ ਹੁਣ ਜਾਂ ਤੇ ਕਿਸੇ ਕੋਲ ਰਕਮ ਲੈਣੀ ਹੁੰਦੀ ਨਾ ਵੀ 10,000 ਇਕੱਠਾ ਹੀ ਤਾਂ ਹੋਰ ਲੈਂਦੇ ਵੀ ਸੋਹਣੇ ਲੱਗਦੇ।
ਪਹਿਲਾਂ ਚੱਪਲਾਂ ਦਾ? ਹਾਂ।
ਹੁਣ ਕਿਸੇ ਕੋਲ 70 ਲੈਣੇ, ਕਿਸੇ ਕੋਲ 50 ਲੈਣੇ, ਜਾਂਦਾ ਸ਼ਰਮ ਨਹੀਂ ਆਉਂਦੀ ਤੈਨੂੰ।
ਹਾਂ, ਉਹ ਬੰਦਾ ਕੀ ਇਕੱਠੇ ਕਰੇ 50 50।
ਅੱਛਾ, ਨਹੀਂ ਪਹਿਲਾਂ ਕੱਪੜੇ ਦਾ ਕੰਮ ਕੀਤਾ ਕਿ ਪਹਿਲਾਂ ਚੱਪਲਾਂ ਦਾ ਕੰਮ ਕੀਤਾ ਸੀ?
ਦੋਵੇਂ ਇਕੱਠੇ ਹੀ ਕੀਤਾ, ਜਦੋਂ ਉਹ ਸੀਜ਼ਨ ਹੁੰਦਾ ਸੀ ਉਹ ਕਰ ਲਈਦਾ, ਉਹ ਕਰ ਲਈਦਾ।
ਠੀਕ ਹੈ।
ਹਾਂਜੀ, ਬਹੁਤ ਵਧੀਆ ਸਰਕਲ ਲੰਘਿਆ ਜੀ।
ਅੱਛਾ, ਸੀਜ਼ਨਲ ਕਰਦੇ।
ਉਹ ਵਧੀਆ ਸਰਕਲ, ਉਹ ਨਹੀਂ ਵਧੀਆ ਸੀ,
ਉਦੋਂ ਵੀ ਵਧੀਆ ਸੀ, ਉਦੋਂ ਵੀ ਵਧੀਆ ਰੱਬ ਰੋਟੀ ਦੇਈ ਜਾਂਦਾ ਤੇ ਹੁਣ ਵੀ ਵਧੀਆ ਰੋਟੀ ਦੇਈ ਜਾਂਦਾ।
ਵਧੀਆ ਚੱਲੀ ਜਾਂਦਾ ਸੀ।
ਉਹ ਵੀ ਨਜ਼ਾਰੇ ਸੀ, ਉਦੋਂ ਵੀ ਨਜ਼ਾਰੇ ਸੀ।
ਹੂੰ। ਤੇ ਜਿਵੇਂ ਚਲੋ ਉਹ ਸਿਆਸਤ ਪਏ ਨੇ ਵੀ ਪਿੰਡ ਪੁੰਡ ਚ, ਚਲੋ ਆਹ ਕੰਮ ਤੁਸੀਂ ਪਏ ਆ, ਵੋਟਾਂ ਵਾਟਾਂ 'ਚ ਖੜੇ ਹੋਣ ਬਾਰੇ ਨਹੀਂ ਸੋਚਿਆ ਕਦੇ
ਹਾਂਜੀ,
ਹਾਂਜੀ।
ਵੀ?
ਵੋਟਾਂ
ਹਾਂ, ਪੰਚੀ ਸਰਪੰਚੀ ਕਦੇ?
ਨਹੀਂ ਜੀ, ਹੋਣਾ ਹੀ ਨਹੀਂ ਜਦੋਂ
ਅੱਛਾ, ਕਿਉਂ
ਪਤਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਤੁਸੀਂ ਫੇਰ ਸਿਆਸਤ ਵਾਲੇ ਲੈ ਗਏ।
ਕਾਰਨ?
ਅੱਜ ਕੱਲ੍ਹ ਚੱਲਦਾ ਸਿਆਸਤ ਉਹੀ ਅੱਜ ਕੱਲ੍ਹ ਬਣਦਾ
ਹੂੰ ਹੂੰ
ਜਿਹਦਾ
ਜਿੱਦਾਂ
ਸਮਝ ਗਏ
ਹੂੰ
ਸਮਝ ਗਏ।
ਕਿੱਲਾ ਕਾਇਮ ਹੈ ਜੀ, ਸਰਪੰਚ ਉਹੀ ਅੱਜ ਕੱਲ੍ਹ।
ਹੂੰ।
ਬਿਲਕੁਲ।
ਮੈਂ ਐਵੇਂ ਪੈਸੇ ਲਾ ਕੇ ਬੈਠਾ ਰਵਾਂ, ਜਿਹੜੀ ਕਮੇਟੀ ਚੁੱਕੀ ਮੁੜ ਕੇ ਤੁਹਾਡੇ ਵਰਗਾ ਕਿ ਨਾ ਸਰਪੰਚ ਔਰ ਇੱਧਰ ਆ ਪੈਸੇ ਦੇ ਜਵਾਨਾ ਜਿਹੜੇ ਸਰਪੰਚੀ 'ਚ ਖਲੋਤਾ ਆ ਚੱਕਰੀ।
ਨਹੀਂ।
ਕਮੇਟੀ ਪਾਉਣੇ ਹੋ?
ਹਾਂ, ਕਿਤੇ ਕਿਤੇ ਪਾ ਲਈ ਦੀ।
ਠੀਕ ਹੈ, ਸੌਖਾ ਰਹਿੰਦਾ ਹਨਾ।
ਹਾਂਜੀ, ਸੌਖਾ ਰਹਿੰਦਾ ਕਮੇਟੀ 'ਚ, ਇੱਦਾਂ ਇਕੱਠੇ ਹੋ ਜਾਂਦੇ ਪੈਸੇ ਜੀ, ਜਿੱਦਾਂ ਵਿਆਹ ਵਿਊ ਹੋਵੇ ਉਦੋਂ ਫਿਰ ਵਰਤ ਲਈਦੇ।
ਹੂੰ ਹੂੰ ਹੂੰ। ਉਹ ਕਈ ਜੀ ਕੋ ਕਈ ਵਾਰੀ ਆਏ ਹੁੰਦੇ, ਕਮੇਟੀ ਵਾਲਾ ਭੱਜ ਵੀ ਜਾਂਦਾ ਕਿ ਨਹੀਂ ਭੱਜਿਆ ਹਜੇ ਤੱਕ ਕੋਈ ਕਮੇਟੀ ਵਾਲੇ ਇਹ ਵੀ ਕੇਸ ਆਏ ਭੱਜ ਗਿਆ ਕਮੇਟੀ ਲੈ ਕੇ।
ਹਾਂਜੀ, ਕਮੇਟੀ ਵਾਲਾ ਭੱਜਾ ਨਹੀਂ, ਭੱਜ ਜਾਂਦਾ ਜੀ।
ਕਿਵੇਂ?
ਵੈਸੇ ਹੀ ਜਦੋਂ ਕਿ ਕਈ ਵਾਰ ਜਦੋਂ ਨਹੀਂ ਕਿਸੇ ਨੇ ਦੇਣੀਆਂ ਕਮੇਟੀਆਂ, ਇਹ ਹੁੰਦਾ ਨਾ ਜਦੋਂ ਕੋਈ, ਜਿੱਦਾਂ ਤੁਸੀਂ ਚੁੱਕੀ ਆ, ਤੁਸੀਂ ਮੈਨੂੰ ਕਮੇਟੀ ਨਹੀਂ ਦਿੰਦੇ ਤੇ ਭਾਜੀ ਉਹਨਾਂ ਨੂੰ ਮੈਂ ਕਿੱਥੋਂ ਦੇਣੇ ਆ?
ਹੂੰ ਹੂੰ
ਉਹ ਜਿਹੜੇ ਜਦੋਂ ਬੰਦਾ ਕਮੇਟੀ ਵਾਲਾ ਉਦੋਂ ਭੱਜਦਾ ਜਦੋਂ ਗਾਹਕ ਭੱਜਦੇ, ਉਹਦੇ ਬੰਦੇ ਜਿਨ੍ਹਾਂ ਨੇ ਚੁੱਕੀ ਹੁੰਦੀ
ਹੂੰ
ਹਾਂ, ਛੁੱਟਣੀਆਂ ਸ਼ੁਰੂ ਹੋ ਜਾਂਦੀਆਂ ਤੇ।
ਉਹ ਭੱਜਦੇ ਆ, ਤੇ ਉਹ ਵੀ ਵਿਚਾਰਾ ਭੱਜ ਜਾਂਦਾ ਵੀ ਮੈਂ ਕਿੱਥੋਂ ਦੇਵਾਂ। ਆਹ ਚੱਕਰ ਹੁੰਦਾ।
ਹੂੰ ਹੂੰ। ਕਦੇ ਐਂ ਹੋਇਆ ਵੀ ਮਤਲਬ ਤੁਹਾਡੇ ਸਟੇਜ ਕਦੇ ਪੂਰੀ ਲੜਾਈ ਹੋਈ ਹੋਵੇ ਕਿਸੇ ਵਿਆਹ ਦੇ ਵਿੱਚ?
ਹਾਂਜੀ,
ਪੂਰੀ ਲੜਾਈ ਹੋ ਗਈ ਹੋਵੇ, ਤੁਸੀਂ ਮਤਲਬ ਪੂਰਾ ਐ ਮਾਹੌਲ ਹੋ ਗਿਆ ਵੀ ਤੁਹਾਨੂੰ ਭੱਜਣਾ ਪਿਆ ਹੋਵੇ?
ਭੱਜਣਾ ਪਿਆ ਹੋਵੇ ਜੀ ਐਸਾ ਤੇ ਨਹੀਂ ਮਾਹੌਲ ਬਣਿਆ, ਪਰ ਇੱਕ ਵਾਰ ਹੋਇਆ ਸੀ, ਵਾਹਵਾ ਚਿਰ ਦੀ ਗੱਲ ਆ, ਦਿਮਾਗ 'ਚ ਮੇਰੇ 'ਚ ਆਉਣ ਡਈ ਪੂਰੀ ਗੱਲ ਬਈ ਉਦੋਂ ਮੇਰੇ ਵੱਜਾ ਸੀ ਪੱਖਾ, ਪੱਖਾ ਮਾਰਿਆ ਪਿੱਛੋਂ ਕਿਸੇ ਨੇ।
ਹੂੰ ਹੂੰ ਹੂੰ।
ਹਾਂਜੀ,
ਪੱਖਾ ਕਿਵੇਂ?
ਪੱਖਾ ਚੁੱਕ ਕੇ ਮੈਂ ਤੇ ਉਹਦਾ ਲੜਾਈ ਵੇਖਣ ਡਿਆ ਸੀ, ਤੇ ਉਹਨੂੰ ਪਤਾ ਨਹੀਂ ਕੀ ਹੋਇਆ, ਉਹਨੇ ਚੁੱਕ ਕੇ ਮੇਰੇ ਪਿੱਛੋਂ ਪੱਖਾ ਮਾਰਿਆ, ਮਾਰਿਆ, ਪੱਖਾ ਟੁੱਟ ਗਿਆ। ਮੈਂ ਉਹਦੀ ਪਛਾਣ ਰੱਖੀ, ਗੰਦਾ ਮੂੰਹ ਬੜਾ। ਮੈਂ ਹੀ ਗਲਾਸ ਜਿਹੜੇ ਆਉਂਦੇ ਚਾਹ ਪਾਣੀ ਲਈ, ਉਹ ਤਿੰਨ ਚਾਰ ਜੋੜ ਲਏ ਇਕੱਠੇ, ਉਹ ਵੀ ਲੜਾਈ ਜਾ ਕੇ ਵੇਖ ਲਿਆ, ਮੈਂ ਹੀ ਮਾਰਿਆ ਪਿੱਛੋਂ ਫਿਰ, ਮੈਂ ਹੀ ਬਦਲਾ ਔਨ the spot ਹੀ ਲਿਆ। ਉਹ ਵੇਖੇ ਵੀ ਕਿੰਨੇ ਮਾਰਿਆ, ਮੈਂ ਹੀ
ਔਨ the spot.
ਅੱਛਾ, ਉਹਨੇ ਪੱਖਾ ਮਾਰਿਆ ਤੇ ਉਹਨੇ ਗਲਾਸ ਮਾਰੇ।
ਐਨੂੰ ਮੂੰਹ ਕਰ ਲਿਆ, ਏਦਾਂ ਹੋ ਜਾਂਦਾ ਜੀ।
ਤੁਹਾਨੂੰ ਕਹਿੰਦੇ ਲਾਇਆ ਨੀ ਸਟੇਜ ਤੋਂ ਐ ਫੜ ਕੇ ਵੀ ਯਾਰ ਬਸ ਯਾਰ?
ਹਾਂਜੀ,
ਕਦੇ ਇਹੋ ਜਿਹਾ ਕਿੱਸਾ ਹੋਇਆ ਹੋਵੇ?
ਨਹੀਂ ਅਜੇ ਸ਼ਹੀਦ ਨੇ ਕਿਸੇ ਨੇ ਲਾਇਆ, ਤੁਹਾਡੀ ਕਿਰਪਾ ਹੋ ਗਈ ਤੇ ਚਲੋ ਦੇਣੇ ਵੇਖਣਾ ਹੀ ਪੈ ਜੇ।
ਕਿਸੇ ਨੇ ਅੱਗੋਂ ਪਤਾ ਨਹੀਂ।
ਹਾਂਜੀ
ਬੜਾ ਸਿੱਧਾ ਯਾਰ ਕਬ।
ਜਿਵੇਂ ਬਹੁਤ ਘਟਨਾਵਾਂ ਆਉਂਦੀਆਂ ਵੀ ਫਾਇਰ ਚੱਲ ਗਏ ਵਿਆਹ ਦੇ ਵਿੱਚ, ਕੋਈ ਕਈ ਵਾਰੀ ਕੋਈ ਕੁੜੀ ਦੀ ਵੀ ਡੈਥ ਹੋ ਜਾਂਦੀ ਹੈ, ਕਿਤੇ ਕੁਛ ਹੋ ਜਾਂਦੀ ਹੈ, ਫਾਇਰ ਫੁਰ ਕੱਢਦੇ ਆ ਲੋਕ?
ਹਾਂਜੀ ਹਾਂਜੀ, ਕੱਢਦੇ ਆ ਜੀ। ਇੱਕ ਕੁੜਾ ਚੱਲਿਆ ਸੀ ਤੇ ਜਿਹੜੀ ਕੁੜੀ ਆ, ਉਹ ਕੁੜੀ ਮੈਡਮ ਨਹੀਂ ਹੁੰਦੀ, ਮੈਡਮ ਅਮਨਦੀਪ ਗਿੱਲ ਜੀ, ਤੇ ਉਹਨੂੰ ਮੈਂ ਕਿਹਾ ਤੂੰ ਮੈਕ ਫੜ ਤੂੰ, ਤੇ ਆਂਦੀ ਇਹ ਮੈਂ ਕੋ ਮੈਕ ਫੜਾਂ, ਉਧਰ ਗੋਲੀ।
ਹਾਂ ਹਾਂ ਹਾਂ।
ਮੈਂ ਕਿਹਾ ਚੱਤੇ ਰੱਖ ਗਿਆ, ਮੈਂ ਤੇ ਵਿਆਹ ਹੋਇਆ ਬੰਦਾ, ਉਹ ਕੁਆਰੇ ਦਾ ਜੇ।
ਅੱਛਾ, ਵਿਆਹ ਹੀ ਨਹੀਂ ਸੀਗੇ।
ਹਾਂ, ਉਦੋਂ ਵਿਆਹ ਹੀ ਨਹੀਂ ਸੀ ਉਹ।
ਹੂੰ
ਤੇ ਮੈਂ ਵੀ ਮੈਂ ਚੱਲ ਕੋਈ ਗੱਲ ਨਹੀਂ ਕਿ ਮੇਰਾ ਕਿਹੜਾ ਵੀ ਬੱਚੇ ਨਿੱਕੇ ਨਿੱਕੇ,
ਤੂੰ ਕੁਆਰੀ, ਮੈਂ ਵਿਆਹ ਵਰਿਆ, ਮੇਰਾ ਜਾਣਾ ਕੋਈ ਤੇਰਾ ਕੁਛ ਨਹੀਂ ਜਾਣਾ।
ਹੂੰ।
ਮੈਂ ਤੇਰੇ ਗੋਲੀ ਵੱਜ ਵੀ ਜਾਂਦੇ ਕਿਤੇ, ਇਹ ਜੇ ਘਟਨਾਵਾਂ ਹੋ ਜਾਂਦੀਆਂ ਜੀ।
ਇਹੋ ਜਿਹੀਆਂ ਘਟਨਾਵਾਂ।
ਖੈਰ ਵੈਸੇ ਨਹੀਂ ਕੋਈ ਮਾਰਦਾ, ਬਹੁਤ ਸਿਆਣੇ ਲੋਕ ਜੀ, ਸਿਆਣੇ ਲੋਕ ਆ।
ਹਾਂ।
ਮੇਰੀ ਗੱਲ ਹੁਣ ਰਿਵਾਲਵਰ ਪਿਸਟਲ ਕੋਈ ਖੜਦਾ ਨਹੀਂ ਪੈਲਸ ਦੇ ਵਿੱਚ, ਹੁਣ ਬਹੁਤ ਘੱਟ ਖੜਦੇ ਆ, ਸੁਲਝੇ ਆ ਲੋਕ।
ਹੂੰ ਹੂੰ ਹੂੰ
ਹਾਂਜੀ, ਪਹਿਲਾਂ ਹੋ ਜਾਂਦਾ ਸੀ ਗਦਰ ਮੱਚ ਜਾਂਦਾ ਸੀ, ਪਰ ਹੁਣ ਤੇ ਨਾ ਬਹੁਤ ਜੇ ਖੜਦਾ ਵੀ ਆ ਕੋਈ ਤੇ ਉਹ ਸ਼ੋਅ ਆਫ, ਜਿੱਦਾਂ ਕਿ ਸ਼ੋਅ ਨਹੀਂ ਕਰਦਾ, ਜਾਨੀ ਅੰਡਰਗਰਾਉਂਡ ਹੀ ਰੱਖਦੇ ਆ।
ਹੂੰ ਹੂੰ। ਅੰਡਰਗਰਾਉਂਡ।
ਜੇ ਕਿਸੇ ਕੋ ਹੁੰਦਾ ਵੀ ਆਪਣਾ ਪਰਸਨਲ, ਤੇ ਉਹ ਇੰਨਾ ਵੀ ਆਪਣਾ ਨਹੀਂ ਦਿਖਾਉਂਦਾ ਨਹੀਂ ਗਾ।
ਹੂੰ ਹੂੰ।
ਬਹੁਤ ਵਧੀਆ ਲੋਕ ਹੋ ਗਏ ਹੁਣ, ਸਿਆਣੇ ਹੋ ਗਏ ਆ।
ਸਿਆਣੇ ਹੋ ਗਏ।
ਹਾਂਜੀ।
ਫਰਕ ਪੈ ਗਿਆ ਕੰਮ ਦਾ।
ਫਰਕ ਪੈ ਗਿਆ ਜੀ।
ਜਿਵੇਂ ਹੁਣ ਘਰਦਿਆਂ ਦਾ ਦਬਾਅ, ਤੁਸੀਂ ਕਹਿੰਦੇ ਵੀ ਯਾਰ ਵੀ ਤੁਸੀਂ ਐਂ ਤੇ ਆਉਣ ਵਾਲੇ ਸਮੇਂ 'ਚ ਕੰਮ ਬਦਲ ਵੀ ਸਕਦੇ ਹੋ ਤੁਸੀਂ ਕਿ ਇਹੀ ਰੱਖੋਗੇ?
ਕਿੱਦਾਂ ਮੈਂ ਇਹ ਕੰਮ ਬਦਲ ਕੇ ਮੈਂ ਭੁੱਖੇ ਮਰਨਾ ਜੀ, ਹੋਰ ਤਾਂ ਕੋਈ ਹੈ ਕੀ ਕੰਮ ਮੇਰੇ ਕੋਲ।
ਹਾਂ, ਨਹੀਂ ਵੀ ਘਰ ਦੇ ਜਿਵੇਂ ਕਹਿੰਦੇ ਵੀ ਹੁਣ ਤੁਸੀਂ ਹੱਸਣ ਖੇਡਣ ਵਾਲੀਆਂ ਗੱਲਾਂ, ਉਮਰ ਵੱਡੀ ਹੋ ਗਈ, ਕੱਲ੍ਹ ਨੂੰ ਬੱਚੇ ਵਿਆਹੁਣੇ ਆ, ਵੀ ਉਦੋਂ ਕਿਤੇ ਗੱਲ ਕਹਿਣ,
ਹਾਂਜੀ ਹਾਂਜੀ, ਹਾਂ ਇਹ ਤਾਂ ਗੱਲ ਸਹੀ ਤੁਹਾਡੀ। ਨਹੀਂ ਛੱਡੂੰਗਾ, ਛੱਡ ਦੇਣਾ, ਹੋਰ ਕੀ ਆ ਹੁਣ।
ਫਿਰ ਕੀ ਕਰੋਗੇ?
ਹਾਂਜੀ, ਫਿਰ
ਫਿਰ ਕੀ ਕਰੋਗੇ?
ਕਹਿੰਦੇ ਕਹਿੰਦੇ ਭੁੱਖੇ ਮਰਾਂਗੇ ਕਹਿੰਦੇ।
ਏਦਾਂ ਹੀ ਦਿਹਾੜੀ ਤਾਂ ਕਰਾਂਗੇ, ਹੋਰ ਕੀ।
ਨਹੀਂ, ਜਗਰਾਤੇ ਤਾਂ ਕਰ ਹੀ ਸਕਦੇ ਹੋ, ਉਹਦਾ ਕੋਈ ਦਿੱਕਤ ਨਹੀਂ।
ਹਾਂਜੀ, ਉਹ ਓਨਲੀ ਉਹ ਤੇ ਕਰਾਂਗੇ,
ਜਗਰਾਤੇ ਤੇ ਸੁੱਖ ਸ਼ਾਂਤੀ ਰਹਿੰਦੀ, ਉੱਥੇ ਮਾਤਾ ਦਾ ਹੁੰਦਾ, ਉੱਥੇ ਕਦੇ ਕੋਈ ਘਟਨਾ ਨਹੀਂ, ਉੱਥੇ ਤਾਂ ਕੋਈ ਘਟਨਾ ਨਹੀਂ ਇਹੋ ਜਿਹੀ ਹੁੰਦੀ ਉਹਨੂੰ।
ਉਹ ਤੇ ਬੜੀ ਕਿਰਪਾ ਰਹਿੰਦੀ ਨਾ ਜੀ ਨਾ, ਉਹ ਬਹੁਤ ਮਾਮਾ ਹੀ ਰਹਿਮਤਾਂ ਕਰੇ, ਉੱਥੇ ਨਹੀਂ ਜਾਗਰਣ ਚ।
ਤੁਸੀਂ ਫਿਰ ਆਪ ਜਿਵੇਂ ਆਹ ਫਲਾਈ ਵਾਲੇ ਤੇ ਤੁਸੀਂ ਭੇਟਾ ਜੋੜੀ ਹੈ, ਹੋਰਾਂ ਤੇ ਵੀ ਜੋੜੀਆਂ ਵੀਆਂ?
ਹਾਂਜੀ ਹਾਂਜੀ,
ਕਿਹੜੇ ਕਿਹੜੇ ਗਾਣੇ ਤੇ ਜੋੜੀਆਂ ਵੀਆਂ ਤੁਸੀਂ?
ਨਹੀਂ ਜੀ, ਬਾਕੀ ਛੜ ਛੜ ਚੂੜਾ ਛਣਕੇ ਮਾਂ ਮੇਰੀ ਪੀਂਘਾਂ ਝੂਟੇ, ਮਾਂ ਮੇਰੀ ਕੰਜਕਾਂ ਦੇ ਵਿੱਚ ਨੱਚੇ ਲੈ ਕੇ ਸੂਹੇ ਲਾਲ ਦੁਪੱਟੇ, ਬੋਲੀ ਪਾਉਣ ਭਗਤ ਤੇਰੇ ਸੱਚੇ ਪੀਂਘਾਂ ਝੂਟੇ, ਛਣ ਛਣ ਚੂੜਾ ਛਣਕੇ ਮਾਂ ਮੇਰੀ ਪੀਂਘਾਂ ਝੂਟੇ।
ਹੂੰ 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 ਇਸ ਤਰੀਕੇ ਨਾਲ।
ਹਾਂਜੀ ਹਾਂਜੀ,
ਇਹ ਪ੍ਰੋਗਰਾਮ ਜਿਹੜੇ ਤੁਹਾਡੇ ਜਗਰਾਤਿਆਂ ਵਾਲੇ, ਉਹ ਵੀ ਆਪਣੇ ਏਰੀਆ 'ਚ ਆਉਂਦੇ ਕਿ ਹੋਰ ਏਰੀਆ ਦੇ ਵਿੱਚ ਆਉਂਦੇ ਆ?
ਨਹੀਂ ਫਿਲਹਾਲ ਤੇ ਆਪਣੇ ਏਰੀਏ 'ਚ ਆਉਂਦੇ ਜੀ।
ਠੀਕ ਹੈ,
ਹਾਂ, ਬਾਹਰੋਂ ਵੀ ਆ ਜਾਂਦੇ ਆ, ਚੱਲ ਜਾਈਦਾ ਬਾਹਰ।
ਪਰ ਤੁਹਾਡੀ ਫੀਸ ਬਾਹਲੀ ਥੋੜ੍ਹੀ ਹੈ।
ਫੀਸ ਕੋਈ ਨਹੀਂ ਹੋ ਗਈ, ਇੰਟਰਵਿਊ ਹੁਣ ਵਧਾ ਦਾਂਗੇ।
ਨਹੀਂ, ਤੁਸੀਂ 10,000 ਰੁਪਇਆ ਫੀਸ ਤਾਂ ਰੱਖੋ, 10,000 ਤਾਂ ਰੱਖੋ।
ਹਾਂਜੀ, ਨਹੀਂ 10,000 ਸਾਜ਼ ਪਾ ਕੇ ਲੈ ਲਈਦੇ ਜੀ, ਜਿੱਦਾਂ ਚਾਰ ਮਿਊਜ਼ੀਸ਼ੀਅਨ ਪਾ।
ਪਹਿਲਾਂ ਤਾਂ 31 ਸੀ।
ਨਹੀਂ ਉਹ ਫਿਰ 31 ਓਨਲੀ ਭਗਤਾਂ ਦੀ, ਇਕੱਲਿਆਂ ਦੀ।
ਕਿਹੜੇ ਭਗਤਾਂ ਦੀ?
ਜਿੱਦਾਂ ਅਸੀਂ ਮਤਲਬ ਮਹਾਮਾਈ ਦਾ ਭਜਨ ਹੀ ਗਾਉਣਾ ਇਕੱਲਾ, ਜਿੱਦਾਂ ਮੈਡਮ ਨੂੰ ਨਾਲ ਬੁਲਾਉਣਾ ਹੋਵੇ ਮੰਨ ਲਓ, ਨਾਲ 4-3 ਸਾਜੀ ਪਾਉਣੇ ਹੋਣ।
ਨਹੀਂ ਨਹੀਂ, ਫਿਰ ਵੀ ਤੁਸੀਂ
ਤੁਸੀਂ ਤੇ ਭਾਜੀ ਬੜਾ ਵਧੀਆ ਸਾਡੀ ਇੰਟਰਵਿਊ ਲੈਣ ਡਏ ਜੇ ਔਰ ਸਾਡੀ ਰੇਟ ਵੀ ਵਧਾਉਣ ਡਏ ਜੇ।
ਹਾਂ ਹਾਂ
ਪਹਿਲੀ ਵਾਰ ਵੇਖਿਆ ਜਿਹੜਾ ਤੁਸੀਂ 10,000 ਕਹਿਣ ਡਏ ਜੇ।
ਹਾਂ,
ਸਾਨੂੰ ਤਾਂ ਕਈ ਜਿਹੜੇ ਭਰਾ ਬੁੱਕ ਕਈ ਵਾਰ ਕਰਦੇ, ਉਹ ਆ ਦਿੰਦੇ ਵੀ 5000 'ਚ ਸਾਰਾ ਕੁਝ ਲੈ ਆਓ,
ਸਾਰਾ ਕੁਛ ਹੀ।
ਵਿੱਚੇ ਸਾਜੀ ਲੈ ਆਓ, ਵਿੱਚੇ ਭਗਤ ਲੈ ਆਓ, ਵਿੱਚੇ ਸਾਊਂਡ ਵੀ ਲੈ ਆਓ।
ਹਾਂ,
ਉੱਥੇ ਫਿਰ ਕਈ ਵਾਰ ਫਿਰ ਕਈਆਂ ਨੂੰ ਜਵਾਬ ਹੀ ਦੇਣਾ ਪੈਂਦਾ ਵੀ ਹੁਣ ਨਹੀਂ ਬਸਟ ਆਉਂਦਾ ਨਾ।
ਓਕੇ।
ਹਾਂਜੀ,
ਨਹੀਂ, ਘੱਟੋ ਘੱਟ ਤੁਹਾਡਾ 10,000 ਰੁਪਏ।
ਬਚਦਾ ਬਚਦਾ।
ਬਾਕੀ ਮੈਂ ਬੜੀ ਸੇਵਾ ਵਾਂਗੂ ਹੀ ਸੇਵਾ ਹੀ ਕਰਦਾ ਭਾਜੀ, ਮੈਂ ਰੇਟ ਨਹੀਂ ਇੰਨਾ ਮਾਮਾ ਜੀ ਦਾ ਚੁੱਕਿਆ ਕਦੇ।
ਨਹੀਂ ਚਲੋ ਉਹ ਤਾਂ ਗੱਲ ਠੀਕ ਹੈ, ਪਰ ਹੁਣ ਜਿਹੜੇ ਮਤਲਬ ਐਡੇ ਐਡੇ ਵੱਡੇ ਗਾਇਕ ਹੈ, ਚਲੋ ਨਾਮਵਾਰ ਹੈ, ਚਲੋ ਉਹਨਾਂ ਦਾ ਹੱਕ ਹੈ, ਪਰ ਉਹ ਜੇ ਲੱਖਾਂ ਰੁਪਈਆ ਲੈਂਦੇ ਆ, ਤੁਹਾਡਾ 10 15,000 ਰੁਪਈਆ ਲੈਣਾ ਤਾਂ ਤੁਹਾਡਾ ਹੱਕ ਬਣਦਾ।
ਹਾਂਜੀ, ਹੱਕ ਬਣਦਾ ਜੀ, ਪਰ ਦਿੰਦੇ ਨਹੀਂ ਲੋਕ, ਕੀ ਕਰੀਏ?
ਹਾਂ। ਹੂੰ
ਜੇ ਨਹੀਂ ਜਾਂਦੇ ਤੇ ਉਹਨਾਂ ਆਖਣਾ ਚੰਗਾ ਹੋਰ ਕੋਈ ਕਹਿ ਲੈਂਦੇ ਆ, ਚੱਕਰ ਜਾਣਾ ਪੈਂਦਾ ਮਜਬੂਰੀ ਨੂੰ, ਘਾਟੇ ਵਾਧੇ 'ਚ।
ਹੂੰ ਘਾਟੇ ਵੱਧ
ਹਾਂਜੀ, ਬਾਕੀ ਆਪਾਂ ਜ਼ਿਆਦਾ ਬਹਿਸਬਾਜ਼ੀ ਨਹੀਂ ਉਹਨਾਂ ਨਾਲ ਕਰੀਦੀ।
ਜਿਵੇਂ ਹੋ ਗਿਆ ਹੋ ਗਿਆ।
ਹਾਂ, ਜਿਵੇਂ ਹੋ ਗਿਆ ਹੋ ਗਿਆ।
ਹੂੰ
ਤਾਂ ਤੁਹਾਡੇ ਮੂੰਹ 'ਚ ਘਿਓ ਸ਼ੱਕਰ ਜਿਨ੍ਹਾਂ ਨੇ 10,000 ਕਿਹਾ।
ਹੂੰ ਉਹ ਠੀਕ ਹੈ, ਤੁਹਾਡਾ 2500 ਰੁਪਈਆ ਉਧਰ ਹਨਾ,
ਹਾਂਜੀ ਹਾਂਜੀ, ਉਹ ਠੀਕ ਆ। ਹਾਂਜੀ, ਉਹ ਨਹੀਂ ਉਧਰ 2000 ਵੀ ਲੈ ਲਈਦਾ, 2500 ਤਾਂ ਪੱਕਾ ਹੀ ਆ ਨਾ।
ਉਧਰ ਉੱਤੋਂ ਵੀ ਆ ਜਾਂਦੇ ਆ, ਉੱਤੋਂ ਵੀ ਆ ਜਾਂਦੇ ਆ, ਉੱਤੋਂ ਵੀ ਆ ਜਾਂਦੇ ਆ।
ਹਾਂਜੀ, ਨਹੀਂ, ਉੱਥੋਂ ਤੇ ਫਿਰ ਉਤਲੇ ਜਿਹੜੇ ਹੁੰਦੇ ਨਾ ਜੀ, ਉਹ ਓਨਰ ਦੇ ਹੁੰਦੇ ਆ।
ਹੂੰ। ਅੱਛਾ, ਉਹਨਾਂ ਦੇ ਹੁੰਦੇ ਆ ਉਹ।
ਉਹ ਓਨਰ ਦੇ ਹੁੰਦੇ ਆ।
ਨਹੀਂ, ਉਹ ਤਾਂ ਨਹੀਂ ਕੋਈ ਖੁਸ਼ ਹੋ ਕੇ ਕਹਿ ਗਿਆ ਵੀ ਆ 500 ਰੁਪਇਆ ਇਨਾਮ, ਉਹ ਵੀ ਓਨਰ ਦਾ।
ਉਹ ਜਿੱਦਾਂ ਉਹ ਮੁੰਡੇ ਦੇ ਡੈਡੀ ਨੇ ਦਿੱਤੇ, ਚਾਚੇ ਨੇ ਦਿੱਤੇ, ਮਾਮੇ, ਉਹ ਓਨਰ ਦੇ ਹੁੰਦੇ ਆ। ਕਿਉਂਕਿ ਓਨਰ ਨੇ ਵੀ ਪਤਾ ਨਹੀਂ ਕਿੱਦਾਂ ਘਾਟੇ ਵਾਧੇ 'ਚ ਕੰਮ ਫੜਿਆ ਹੁੰਦਾ।
ਠੀਕ ਹੈ। ਹੂੰ।
ਹਾਂਜੀ, ਉਹਨੇ ਫਿਰ ਪਤਾ ਨਹੀਂ ਅੱਜ ਕੱਲ੍ਹ ਕੰਪੀਟੀਸ਼ਨ ਇੰਨਾ ਚੱਲ ਰਿਹਾ ਭਾਜੀ, ਜੇ ਤੁਸੀਂ ਕੰਮ ਫੜਿਆ 10,000 'ਚ ਤੇ ਮੈਂ ਕਹਿਣਾ ਆਉਂਦੇ 9,000 'ਚ, ਤੇ ਤੀਜੇ ਨੇ ਕਹਿਣਾ ਆਉਂਦੇ 8,000 'ਚ, ਇਦਾਂ ਕਰਕੇ ਓਨਰ ਵੀ ਵਿਚਾਰਾ ਕੀ ਕਰੇ ਫਿਰ।
ਹੂੰ। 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 ਹੂੰ।
ਹਾਂਜੀ, ਅੱਜ ਕੱਲ੍ਹ ਡੀਜੇ ਸਿਸਟਮ ਮਹਿੰਗਾ ਵਾ, ਹੁਣ ਸ਼ਾਰਪੀਆਂ ਲੋਕ ਮੰਗਦੇ ਆ, ਥੱਲੇ ਜਿਹੜਾ ਫਲੋਰ ਮੰਗਦੇ ਆ, ਉਹ ਫਿਰ ਬੰਦਾ ਕੀ ਕਰ ਲੂਗਾ?
ਹੂੰ। ਫਲੋਰ। ਹੂੰ। ਹੂੰ।
ਖਰਚਾ ਬਜਟ ਬਹੁਤ ਆ ਤੇ ਬਜਟ ਬਹੁਤ ਘਾਟਾ।
ਤੇ ਜਿਹੜੇ ਉੱਤੇ ਨੋਟ ਸੁੱਟਦੇ ਆ, ਉਹ ਵੀ ਨਿਗਾਹ ਤੁਹਾਡੀ ਹੁੰਦੀ ਆ ਉਹਨਾਂ ਤੇ?
ਉਹ ਓਨਰ ਦੇ। ਹੁੰਦੀ ਆ ਵੀ ਬੱਚੇ ਨੇ ਚੁੱਕਣ, ਕਈ ਵਾਰ ਚੁੱਕ ਲੈਂਦੇ, ਕੀ ਕਰੀਏ, ਮੈਂ ਨਹੀਂ ਡੱਕਦਾ ਹੁੰਦਾ ਕਿਸੇ ਨੂੰ।
ਹੂੰ। ਅੱਛਾ, ਤੁਸੀਂ ਰੋਕਿਆ।
ਹਾਂ ਵੀ ਚਲੋ ਕੋਈ ਗੱਲ ਨਹੀਂ, ਬੱਚਿਆਂ ਵਰਗੇ ਬੱਚੇ ਆ।
ਹੂੰ।
ਹਾਂਜੀ।
ਉਹ ਬੰਦੇ ਨਾਲ ਲੈ ਕੇ ਜਾਂਦੇ ਹੁੰਦੇ ਤੁਸੀਂ ਚੱਕਣ ਵਾਲੇ?
ਹਾਂਜੀ।
ਉਹ ਬੰਦੇ ਨਾਲ ਹੁੰਦੇ ਆ ਉਹਦੇ?
ਹਾਂਜੀ, ਬੰਦੇ ਨਾਲ ਹੁੰਦੇ ਜੀ, ਹੁੰਦੇ ਆ, ਛੋਟੇ ਬੱਚੇ ਹੁੰਦੇ ਆ, ਸਿਆਣਾ ਨਹੀਂ ਕੋਈ ਚੁੱਕਦਾ।
ਹੂੰ। ਹੂੰ। ਹੂੰ।
ਸਿਆਣਿਆਂ ਨੂੰ ਤੁਹਾਨੂੰ ਪਤਾ ਸ਼ਰਮ ਮਹਿਸੂਸ ਹੁੰਦੀ ਆ, ਛੋਟੇ ਛੋਟੇ ਬੱਚੇ ਲੈ ਜਾਈਦੇ ਆ, ਉਹ ਫਿਰ ਕਰ ਦਿੰਦੇ ਸਫਾਇਆ ਮਿੰਟੋ ਮਿੰਟੀ, 10 ਰੁਪਈਏ ਨਹੀਂ ਥੱਲੇ ਰਹਿਣ ਦਿੰਦੇ।
ਹੂੰ। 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 ਉਹ ਕੀ ਹਿਸਾਬ ਹੁੰਦਾ ਜਿਹੜਾ ਪਰਚੀਆਂ ਦਿੰਦੇ ਹੁੰਦੇ, 500 ਦੀਆਂ ਕਿੰਨੇ ਦਿੰਦੇ ਹੁੰਦੇ ਉਹ?
ਹਾਂ, 500 ਦੀਆਂ ਇਹੀ ਉਨੀਆਂ ਹੀ ਕਿ 500 ਦੀਆਂ 500 ਹੀ, ਕਈ ਵਾਰ ਵੱਧ ਮੰਗ ਲੈਂਦੇ, ਉਹਨਾਂ ਦੇਣੀਆਂ ਪੈਂਦੀਆਂ, ਕਿਉਂਕਿ ਮਾਹੌਲ ਖਰਾਬ, ਆਪ ਹੀ ਡਰ ਜਾਈਦਾ ਵੀ ਜੇ ਨਾ ਘੱਟ ਵੱਧ ਕੀਤਾ ਤੇ ਇਹਨਾਂ ਮਾਹੌਲ ਖਰਾਬ ਕਰਨਾ, ਇਧਰੋਂ ਦੇ ਦਿਓ, ਕੋਈ ਗੱਲ ਨਹੀਂ।
ਹੂੰ। ਹੂੰ।
ਹਾਂਜੀ, ਉਹਦੇ ਵਿੱਚ ਅਗਲਾ ਗਾਹਕ ਵੀ ਖੁਸ਼ ਤੇ ਆਪ ਵੀ ਖੁਸ਼।
ਹੂੰ।
ਹਾਂਜੀ, ਤੇ ਮੰਨ ਲਓ ਹੁਣ ਤੁਹਾਡੇ ਨਾਲ ਬੈਸੂੰਗਾ, ਤੁਸੀਂ ਮੈਨੂੰ 1000 ਦਾ, ਤੁਸੀਂ ਆਖੋਗੇ 1500 ਲੈਣਾ, ਉੱਥੇ ਵੀ ਮੈਂ ਆਖਣਾ ਯਾਰ ਹੁਣ ਮੈਂ ਬੈਸੂੰਗਾ ਵੀ ਇੰਨੇ ਦੇਣਾ, ਉਹਨਾਂ ਦੀ ਰਿਸ਼ਤੇਦਾਰੀ ਹੁੰਦੀ ਆ, ਟੌਰ ਉਹਨਾਂ ਦਾ ਚੱਲਣਾ ਹੁੰਦਾ,
ਹੂੰ। ਹੂੰ। ਹੂੰ।
ਹਾਂ।
ਸਾਡਾ ਥੋੜ੍ਹੀ ਚੱਲਣਾ ਹੁੰਦਾ, ਕਿਉਂਕਿ ਅਸੀਂ ਹੁੰਦੇ ਆ 10 ਜਣੇ, ਹੱਦ 12, ਤੇ ਉਹਨਾਂ ਦੀ ਸਾਰੀ ਬਰਾਤ ਹੁੰਦੀ ਆ।
ਹੂੰ।
ਬੜਾ ਕੁਛ ਸੋਚਣਾ ਪੈਂਦਾ ਜੀ, ਉਹਨਾਂ
ਹੂੰ।
ਹਾਂ, ਇਹ ਨਹੀਂ, ਵਾਕਈ ਸਹੀ ਗੱਲ ਹੈ।
ਦੀ ਆਖੇ ਲੱਗਣਾ ਪੈਂਦਾ, ਉਹਨਾਂ ਦੇ
ਹੂੰ।
ਐਵੇਂ।
ਢਲਣਾ ਹੀ ਪੈਂਦਾ ਉਹਨਾਂ ਹਿਸਾਬ ਨਾਲ।
ਚੱਲਣਾ ਪੈਂਦਾ।
ਹੂੰ।
ਹਾਂ
ਤੇ ਨੱਚਦੇ ਨੱਚਦੇ ਜਿਵੇਂ ਕਿ ਮਤਲਬ ਜਿਹੜੇ ਜਦੋਂ ਪੈਗ ਪੁੱਗ ਲੱਗ ਜਾਂਦਾ ਹੈ ਉੱਪਰ ਸਟੇਜ ਤੇ ਕੁੜੀਆਂ ਦੇ ਨਾਲ, ਬਜ਼ੁਰਗ ਵੱਧ ਨੱਚਦੇ ਆ ਕਿ ਨੌਜਵਾਨ ਵੱਧ ਨੱਚਦੇ ਆ?
ਹਾਂ, ਨਹੀਂ ਜੀ, ਅੱਜ ਕੱਲ੍ਹ ਦੋਵੇਂ ਇੱਕੋ ਜਿਹੇ ਹੀ ਆ, ਕੰਮ ਚੱਲੀ ਜਾਂਦਾ ਦੋਵੇਂ।
ਅੱਛਾ।
ਹਾਂਜੀ, ਹੁਣ ਤੇ ਮੈਂ ਤੇ ਅੱਗੇ ਵੀ ਗੱਲ ਕੀਤੀ ਵੀ ਹੁਣ ਇੰਨੇ ਲੋਕ ਸਿਆਣੇ ਹੋ ਗਏ ਆ, ਸਟੇਜ ਤੇ ਘੱਟ ਹੀ ਨੱਚਦੇ ਆ, ਥੱਲੇ ਬਹੁਤ ਨੱਚਦੇ ਆ, ਉੱਤੇ ਨਹੀਂ।
ਹੂੰ। ਥੱਲੇ ਵੱਧ ਨੱਚਦੇ ਆ।
ਸਟੇਜ ਤੇ ਕਿਤੇ ਹੀ ਆ ਕਿਤੇ ਕਦੇ ਇੰਜੋਏ ਕਿਤੇ ਕਰਨ ਨੂੰ ਲੋਕ ਚੜ੍ਹ ਜਾਂਦੇ ਆ, ਨਹੀਂ ਤੇ ਹੁਣ ਬਹੁਤ ਫਰਕ ਪੈ ਗਿਆ। ਪਹਿਲਾਂ ਹੁੰਦਾ ਸੀ, ਪਹਿਲਾਂ ਉੱਤੇ ਨੱਚਦੇ ਹੀ ਨੱਚਦੇ ਸੀ, ਹੁਣ ਸਿਆਣੇ ਹੋ ਗਏ ਲੋਕ, ਥੱਲੇ ਹੀ ਜ਼ਿਆਦਾ ਇੰਜੋਏ ਕਰਦੇ ਆ, ਉੱਪਰ ਸਟੇਜ ਤੇ ਘੱਟ ਹੀ ਕਰਦੇ ਆ।
ਹੂੰ। ਕਈ ਵਾਰੀ ਕੋਈ ਲੈ ਕੇ ਵੀ, ਮਤਲਬ ਕੁੜੀਆਂ ਗਾੜੀਆਂ ਨੂੰ ਸੁੱਟ ਦਿੰਦੇ ਹੁੰਦੇ ਸੀ ਕਿ ਡਿੱਗ ਵੀ ਪੈਂਦੇ ਹੁੰਦੇ ਸੀ ਲੈ ਕੇ, ਹਨਾ, ਇਹੋ ਜਿਹੇ ਘਟਨਾ।
ਹਾਂਜੀ, ਉਹ ਤੇ ਤੁਸੀਂ ਵੀਡੀਓ ਕਈ ਵੇਖੇ ਹੀ ਆ।
ਹੂੰ।
ਹਾਂਜੀ, ਕਿ ਪੈਸੇ ਵਾਰ ਲੱਗਾ ਡਿੱਗ ਪਿਆ, ਜਾਂ ਕੁੜੀ ਡਿੱਗ ਪਈ, ਜਾਂ ਬੰਦਾ ਡਿੱਗ ਪਿਆ। ਹਾਂਜੀ, ਉਹ ਹੋ ਜਾਂਦੀਆਂ ਘਟਨਾਵਾਂ ਹੋ ਜਾਂਦੀਆਂ, ਜਿਹੜਾ ਸਟੇਜ ਮਾੜੀ ਹੁੰਦੀ ਹੈ, ਉਹ 'ਚ ਡਿੱਗ ਪੈਂਦਾ ਬੰਦਾ।
ਹੂੰ। ਹੂੰ। ਕੁੜੀਆਂ ਬਾਅਦ 'ਚ ਜੇ ਕੋਈ ਇਹੀ ਘਟਨਾ ਵਾਪਰਦੀ ਆ ਜਾਂ ਕੋਈ ਧੱਕਾ ਕਰਦਾ, ਅੰਦਰ ਬਹਿ ਕੇ ਰੋਂਦੀਆਂ ਵੀ ਆ ਵੀ ਇਹ ਜਾਂ ਪਛਤਾਉਂਦੀਆਂ ਵੀ ਆ, ਜਾਂ ਕਿ ਸੁਭਾਅ ਬਣ ਚੁੱਕਿਆ ਹੁੰਦਾ ਵੀ ਇਹ ਕੁਝ ਵਾਪਰਨਾ ਹੀ ਹੈ?
ਨਹੀਂ ਜੀ, ਕਈ ਵਿਚਾਰੀਆਂ ਹੁੰਦਾ ਵੀ ਆ ਕੇ ਹੁੰਦਾ ਹੀ, ਕਈ ਰੋਂਦੀਆਂ ਵੀ ਆ। ਨਹੀਂ, ਰੋਣਾ ਕਾਹਦਾ ਉੱਥੇ ਵੀ ਸੁਭਾਅ ਬਣ ਚੁੱਕਾ ਲਾ ਲਓ। ਪਹਿਲੀ ਗੱਲ ਹੁਣ ਸ਼ੈਤਾਨੀ ਕੋਈ ਕਰਦਾ ਨਹੀਂਗਾ।
ਹੁਣ ਕੋਈ ਕਰਦਾ ਨਹੀਂ, ਲੋਕ ਸਿਆਣੇ ਹੋ ਗਏ।
ਹੁਣ ਨਹੀਂ ਕਰਦਾ ਕੁਛ ਤਾਂ, ਸਿਆਣੇ ਹੋ ਗਏ। ਹਾਂਜੀ।
ਬੀਬੀਆਂ ਨਾਲ ਹੁੰਦੀਆਂ ਨੇ।
ਹਾਂ, ਲਓ ਜੀ, ਵੀਡੀਓ ਅਜੇ ਆਪਾਂ ਇਸ ਤੋਂ ਬਾਅਦ ਆਪਣਾ ਲਾਸਟ ਪਾਰਟ ਰਹਿ ਗਿਆ।
ਲਾਸਟ ਪਾਰਟ ਰਹਿ ਗਿਆ, ਲਾਸਟ ਪਾਰਟ।
ਇਹ ਤੀਸਰਾ ਪਾਰਟ ਸੀਗਾ। ਅੱਛਾ ਯਾਰ, ਬਾਹਲੀਆਂ ਭੋਲੀਆਂ ਗੱਲਾਂ ਨੇ ਯਾਰ, ਹੈ।
ਹਾਂ, ਪਹਿਲੇ ਕਹਿੰਦੇ ਨਹੀਂ ਜੀ, ਫਿਰ ਕਹਿੰਦਾ ਹਾਂਜੀ।
ਹਾਂ, ਠੀਕ ਹੈ। ਔਰ ਵਾਕਈ ਉਹਨਾਂ ਨੇ ਸਹੀ ਕਿਹਾ ਕਿ ਆਪਣਾ ਨਾ ਕਿਸੇ ਟਾਈਮ ਮਾਹੌਲ ਖਰਾਬ ਨਾ ਹੋਣ, ਕਿਉਂਕਿ ਸਾਰੀ ਗੱਲ ਲੋਕਾਂ ਨੇ ਲੈ ਕੇ ਉੱਥੇ ਹੀ ਸੁੱਟਣੇ ਨੇ ਨਾ, ਆਣੇ ਤੇ ਸਾਡੇ ਉਹਨੇ ਇਹਨਾਂ ਦੇ ਕੋਲ ਹੀ ਨੇ ਨਾ, ਠੀਕ ਹੈ। ਤੇ ਉਹ ਫਿਰ ਇਹੀ ਚੀਜ਼ ਚਾਹੁੰਦੇ ਨੇ ਕਿ ਯਾਰ ਮਾਹੌਲ ਖਰਾਬ ਨਾ ਹੋਵੇ। ਬਟ ਇੱਥੇ
ਨਹੀਂ, ਕੋਈ ਤੁਹਾਡੇ ਵਾਂਗੂ ਲੈ ਕੇ ਤੇ ਜੇਬੀ 'ਚ ਵੀ ਪਾ ਸਕਦਾ ਨਾ। ਹਰ ਕੋਈ ਬੜਾ ਇਮਾਨਦਾਰ ਵੀ ਨਹੀਂ ਹੁੰਦਾ।
ਬਹੁਤ ਹੀ ਬਸੀਟ ਹੈ ਤੂੰ ਯਾਰ। ਪਰ ਸਾਡੇ ਇੱਥੇ ਇੰਜ ਕਰਦੇ ਨੇ, ਸਾਡੇ ਇੱਥੇ 1000 ਰੁਪਇਆ ਦਿਓ ਨਾ ਤੇ 900 ਰੁਪਏ ਦਿੰਦੇ ਨੇ।
ਹਾਂ, 100 ਕੱਟ ਦਿੰਦੇ ਨੇ।
ਹਾਂ, 100। ਮੈਂ ਤੇ ਜਦੋਂ ਅਗਰ ਕਿਸੇ ਕੋਲ ਨਾ ਕਿੱਥੇ ਕੋਈ ਵਿਆਹ ਸ਼ਾਦੀ ਦੇ ਕੋਈ ਸ਼ਾਦੋ ਨਾ ਜਿੱਥੇ ਗੱਲ ਅਣਖਾਂ ਦੀ ਆਈ ਹੋਵੇ ਕਿ ਨਹੀਂ ਯਾਰ ਇੱਥੇ ਕੋਈ 500 ਹਜ਼ਾਰ ਸੁੱਟ ਹੀ ਛੱਡੀਏ ਤੇ ਚੰਗੀ ਗੱਲ ਹੈ, ਗੱਲ ਬਣ ਜਾਏਗੀ।
ਹਮ, ਹਾਂ। ਹਮ,
ਉੱਥੇ ਫਿਰ 500 ਰੁਪਏ ਦਵਾਂ ਤੇ ਫਿਰ ਮੈਂ ਉੱਥੇ ਕੋਲ ਖਲੋ ਗਿਣਨ ਲੱਗ ਜਾਂਦਾ ਵਾਂ। ਮੈਨੂੰ ਕਹਿੰਦੇ ਨੇ, ਭਾਜੀ ਪੂਰੇ ਨੇ। ਮੈਂ ਨਹੀਂ, ਮੈਨੂੰ ਪੂਰੇ ਕਰ ਲੈਣ ਦੇ, ਠਹਿਰ ਜਾ। ਮੈਂ ਪੂਰੇ ਗਿਣਤੀ ਪੋਟਾ ਮਾਰਦਾ ਨਾ ਪੂਰਾ, ਫਿਰ ਪੂਰੇ ਮਾਰ ਕੇ ਵੇਖ ਕੇ ਮੈਂ 900 ਰੁਪਈਆ, ਠੀਕ ਹੈ।
ਹਾਂ
ਤੇ ਭਾਜੀ ਅਸੀਂ ਨਹੀਂ ਦੇਣੇ। ਮੈਂ ਕਿਹਾ ਤੂੰ ਦੇ, ਮੈਂ ਬਾਹਰੋਂ ਪਾਨ ਲੈ ਆਉਣਾ। ਮੈਂ ਕਿਹਾ ਮੇਰਾ 1000 ਵਾਪਸ ਦੇ, ਮੈਂ ਬਾਹਰੋਂ ਜਾ ਕੇ ਦੁਕਾਨ ਤੋਂ ਖੁੱਲੇ ਕਰਾ ਕੇ 1000 ਪੂਰਾ ਹੀ ਲੈ ਆਉਣਾ ਵਾਂ।
ਹਾਂ
ਫਿਰ ਉਹ ਦੇ ਕੇ ਤੇ ਨਾਲ ਇੱਕ ਇੱਕ ਫਿਰ ਹੋਰ ਜਾ ਲੈਂਦੇ ਨੇ, ਉਹ ਵੀ ਵੇਚਦੇ ਉਹਦਾ 10 ਰੁਪਏ ਫਿਰ ਘੱਟ ਹੁੰਦੇ ਨੇ ਵਿੱਚ। ਹਰ ਵਾਰੀ ਉਹਨਾਂ ਨੇ 100 100 ਦੀ ਪੰਨੀਆਂ ਬਣਾਈਆਂ ਹੁੰਦੀਆਂ ਨੇ, ਅੱਠ ਨੋਟ ਪਾ ਕੇ ਤੇ ਨੌਵਾਂ ਨੋਟ ਐਂ ਨਾਲ ਸਿੱਧਾ ਕਰਕੇ ਜੋੜਿਆ ਹੁੰਦਾ।
ਹਾਂ ਹਾਂ।
ਉਹ ਫੜਾਈ ਉਹ ਸਾਰਿਆਂ 10 ਰੁਪਏ ਘੱਟ ਹੁੰਦੇ ਨੇ, 90 90 ਰੁਪਏ ਦੇ। ਮੈਂ ਇਹ ਚੰਗਾ ਤੁਹਾਡਾ 100 ਰੁਪਏ ਟੈਕਸ। ਮੈਂ ਕਿਹਾ ਅੱਗੇ ਟੈਕਸਾਂ ਨੇ ਸਾਡੀ ਮੱਤ ਮਾਰੀ ਹੋਈ ਹੈ, ਉਹ ਤੁਸੀਂ ਵੀ ਡਾਂਸ ਟੈਕਸ ਲਾ ਦਿਓ।
ਹਾਂ, ਡਾਂਸ ਟੈਕਸ ਲਾ ਦੋ। ਬਾਕੀ ਇਹ ਕਿ ਗੱਲਾਂ ਇਹਨਾਂ ਦੀਆਂ ਵਧੀਆ ਨੇ, ਭੋਲੀਆਂ ਗੱਲਾਂ ਨੇ, ਸਿੱਧੀਆਂ ਗੱਲਾਂ,
ਵਧੀਆ ਗੱਲਾਂ ਨੇ ਯਾਰ, ਸਿੱਧੀਆਂ ਭੋਲੀਆਂ ਗੱਲਾਂ ਨੇ। ਇਹ ਕਿਵੇਂ
ਭੋਲੀਆਂ।
ਉਹ ਜਿਵੇਂ ਮਿੰਟ ਕੁ ਬਾਅਦ ਕਹਿੰਦੇ ਕਿਵੇਂ, ਹਾਂਜੀ ਕਿਵੇਂ, ਉਹ ਮੈਂ ਗੱਲ ਕਰਦੇ ਕਿਵੇਂ, ਠੀਕ ਹੈ।
ਹਾਂ, ਨਹੀਂ ਨਹੀਂ ਨਹੀਂ।
ਬਟ ਵਧੀਆ ਯਾਰ, ਸੋਹਣਾ। ਪਹਿਲੇ ਕਹਿੰਦੇ ਨਹੀਂ ਨਹੀਂ ਨਹੀਂ, ਫਿਰ ਭੱਜਣਾ ਪੈਂਦਾ ਯਾਰ।
ਕਹਿੰਦਾ ਕਈ ਦਫਾ ਸੋਚਣਾ ਪੈਂਦਾ, ਅਸੀਂ ਤੇ 10 ਜਣੇ ਹੁੰਦੇ ਆ, ਉਹ ਪੂਰੀ ਬਰਾਤ ਹੁੰਦੀ ਕਿ ਜੇ ਤੇਰ ਪੇਰ ਕੀਤੀ ਤੇ ਇੱਥੇ ਪਾਸੇ ਸਿੱਧੇ ਕਰ।
ਕਹਿੰਦਾ ਇੱਧਰ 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 ਪਾਕਿਸਤਾਨ ਦੇ ਇੱਧਰੋਂ, ਕਹਿੰਦਾ ਇੱਧਰ ਸਾਡਾ ਪਿੰਡ ਹੈ ਤਰਨ ਤਾਰਨ ਇੱਧਰ ਕਹਿੰਦਾ।
ਨਹੀਂ, ਕਹਿੰਦੇ ਇੱਕ ਵਾਰ ਮੈਨੂੰ ਪੱਖਾ ਵੱਜਾ ਸੀ।
ਕਹਿੰਦਾ ਮੈਂ ਆਰਾਮ ਨਾਲ ਕਹਿੰਦਾ ਐ ਹੱਥ ਮਾਰ ਕੇ ਨਾ ਵੇਖਣ ਦੇ ਲੜਾਈ ਦੇ ਕਿਸੇ ਨੇ ਕਹਿੰਦਾ ਜੋੜ ਕੇ ਪਿੱਛੋਂ ਮੇਰੇ ਪੱਖਾ ਮਾਰਿਆ।
ਲੜਾ
ਮੈਂ ਵੀ
ਮੈਂ ਵੀ ਕਹਿੰਦਾ ਔਨ the spot ਬਦਲਾ ਲੈ ਲਿਆ।
ਕਹਿੰਦਾ ਚਾਹ ਵਾਲੇ ਕੱਪ ਤਿੰਨ ਚਾਰ ਇਕੱਠੇ ਕੀਤੇ। ਮੈਂ ਕਿਹਾ ਜੀ ਉਹ ਜਵਾਨਾ ਚੰਗਾ ਤਗੜਾ ਬਦਲਾ ਲਿਆ ਈ, ਪਰ ਬਦਮਾਸ਼ ਰਿਹਾ, ਬਦਮਾਸ਼ ਵਿਲਨ ਵੀ ਰਿਹਾ ਨਾ, ਵਿਲਨ ਵੀ ਰਿਹਾ।
ਕਹਿੰਦਾ ਫਿਲਮਾਂ ਚ ਰੋਲ ਕਿੱਦਾਂ ਮਿਲਦਾ? ਕਹਿੰਦਾ ਭੂਤਾ।
ਓਏ ਹੋਏ, ਪਰ ਇਹ ਵੇਖ ਕੇ ਕਹਿੰਦਾ, ਯਾਰ ਤੁਹਾਡੇ ਇੰਟਰਵਿਊ ਤੋਂ ਬਾਅਦ ਨਾ ਮੇਰਾ ਰੇਟ ਲੱਗਦਾ ਵੱਧ ਗਿਆ।
ਹਾਏ ਮੇਰੇ ਰੱਬਾ ਮੇਰਾ। ਹਾਂ, ਤੁਹਾਡੇ ਮੂੰਹ 'ਚ ਘਿਓ ਸ਼ੱਕਰ।
ਕਿਉਂ ਚੱਕਰ, ਤੁਸੀਂ ਮੇਰਾ ਰੇਟ ਵਧਾਤਾ,
ਕਹਿੰਦਾ ਰੇਟ ਵਧਾਓਗੇ? ਕਹਿੰਦਾ ਹੁਣ ਇੰਟਰਵਿਊ ਹੋ ਗਿਆ ਨਾ, ਹੁਣ ਵਧਾਵਾਂਗੇ।
ਹੁਣ ਵਧਾਵਾਂਗੇ। ਨਹੀਂ ਨਹੀਂ, ਇਹ ਵਾਕਈ ਠੀਕ ਹੈ ਯਾਰ, ਮਾੜੇ ਬੰਦਿਆਂ ਨੂੰ ਪ੍ਰਮੋਟ ਕਰਨਾ ਚਾਹੀਦਾ। ਔਰ ਵਾਕਈ ਅਸੀਂ ਦੇਖ ਲਓ, ਅਸੀਂ ਲੋਕ ਵਿਆਹਾਂ ਸ਼ਾਦੀਆਂ ਦੇ ਉੱਤੇ ਲੱਖਾਂ ਰੁਪਈਆ ਲਾ ਲੈ, ਪਰ ਇਹਨਾਂ ਨੂੰ ਅਸੀਂ ਇਹਨਾਂ ਵਾਰੀ ਅਸੀਂ ਭਾਅ ਕਰਨ ਲੱਗ ਜਾਂਦੇ, ਨਹੀਂ ਭਾਈ ਜੀ 5000 ਲੈ ਲੈ, 2000 ਲੈ ਲੈ।
ਲੱਖਾਂ ਰੁਪਈਆ ਖਰਚ ਕਰ ਛੱਡਦੇ ਆ।
ਜ਼ਾਹਰੀ ਗੱਲ ਹੈ
ਉਂਝ ਕੋਈ ਸਿੰਗਰ ਜਾਂ ਕੋਈ ਬੁਲਾਓ ਤੇ ਤੁਸੀਂ ਲੱਖਾਂ ਰੁਪਈਆ, ਕਰੋੜਾਂ ਰੁਪਈਆ ਖਰਚ ਕਰਦੇ ਹੋ।
ਯਾਰ, ਉਹਨਾਂ ਨੇ ਨਾਲ ਚੁਕਨਾਈਜ਼ਰ ਵੀ ਲੈ ਕੇ ਆਣੇ ਹੁੰਦੇ ਨੇ, ਹੈਂ, ਚੁਕਨਾਈਜ਼ਰ ਵੀ ਆਪਣੇ ਦੋ ਤਿੰਨ ਨਾਲ ਬੱਚੇ ਲੈ ਕੇ ਆਉਂਦੇ ਨੇ, ਜਿਹੜੇ ਪੈਸੇ ਕਹਿੰਦਾ 10 ਮਿੰਟਾਂ ਸਫਾਇਆ, 10 ਰੁਪਈਏ ਨਹੀਂ ਕਹਿੰਦਾ ਰਹਿਣ ਦਿੰਦੇ ਨੇ ਥੱਲੇ। ਉਹ ਫਿਰ ਡੀਜੇ ਚੁਕਨਾਈਜ਼ਰ ਹੁੰਦਾ ਹੈ, ਠੀਕ ਹੈ।
ਅੱਛਾ, ਤੁਸੀਂ ਉਹਨਾਂ ਦੇ ਨਾਲ ਚੁਕਨਾਈਜ਼ਰ ਰੱਖ ਛੱਡਿਆ।
ਉਹ ਜਿਵੇਂ ਨਾ ਇੱਕ ਬੰਦਾ ਗਿਆ ਨਾ ਆਪਣਾ ਖੁਸਰੇ ਗਏ ਤੇ ਨਾਲ ਉਹਨਾਂ ਨਾਲ ਇੱਕ ਬੰਦਾ ਬੜਾ ਤਿਆਰ ਸ਼ਿਆਰ ਹੋ ਕੇ ਫਿਰ ਉਹਨਾਂ ਨੇ ਕਿਹਾ, ਭਾਜੀ ਤੁਸੀਂ ਇਹਨਾਂ ਦੇ ਨਾਲ ਹੋ? ਹਾਂ। ਤੁਸੀਂ ਕੀ ਇਹਨਾਂ ਦੇ ਲਾਗੇ, ਤੁਸੀਂ ਕੌਣ ਹੋ? ਮੈਂ ਕਹਿੰਦਾ ਇਹਨਾਂ ਦਾ ਚੁਕਨਾਈਜ਼ਰ ਆ। ਉਹਨੇ ਕਿਹਾ ਚੁਕਨਾਈਜ਼ਰ ਕੀ? ਕਹਿੰਦਾ ਚਲੋ ਨੋਟ ਮੈਂ ਹੀ ਚੁੱਕਦਾ। ਉਹ ਮੈਨੂੰ ਗੱਲ ਯਾਦ ਆ ਗਈ ਹੈ ਕਿ ਉਹ ਚੁੱਕ ਬਲਾ ਚੋਰੀ ਹੋ ਕੇ ਦੱਸੇ, ਕਹਿੰਦਾ ਮੈਂ ਚੁਕਨਾਈਜ਼ਰ ਆ। ਉਹਨੇ ਕਿਹਾ ਭੈਣ ਬਈ ਕਿਹੜੀ ਬਲਾ ਦਾ ਨਾਮ ਹੈ, ਕਿਹੜਾ ਅਹੁਦਾ ਮਿਲ ਗਿਆ ਚੁਕਨਾਈਜ਼ਰ। ਉਹਨੇ ਕਿਹਾ ਚੁਕਨਾਈਜ਼ਰ ਕਹਿੰਦਾ ਥੱਲੋਂ ਨੋਟ ਚੁੱਕਦਾ। ਲੱਖ ਲਾਹਨਤ ਦੀ।
ਓਏ ਰੱਬਾ।
ਓਏ ਹੋਏ। ਲਓ ਜੀ, ਬਾਕੀ ਕਿੱਦਾਂ ਦੀ ਲੱਗੀ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ LIKE ਤੇ SHARE ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ, ਰੱਬ ਰਾਖਾ।